ਡਿਲੀਵਰੀ ਬॉय ਦੇ ਤੌਰ ਤੇ ਕੰਮ ਕਰ ਰਹੇ 24 ਸਾਲ ਦੇ ਮਨਦੀਪ ਦੀ ਕਹਾਣੀ ਤੁਹਾਨੂੰ ਪ੍ਰੇਰਿਤ ਕਰੇਗੀ, ਪਰ ਇਸ ਦੀ ਦਰਦਨਾਕ ਕਹਾਣੀ ਤੁਹਾਨੂੰ ਰੁਲਾ ਵੀ ਦੇਵੇਗੀ। ਮਨਦੀਪ ਪੰਜਾਬ ਦੇ ਮੋਹਾਲੀ ਦੇ ਵਿੱਚ ਡਿਲੀਵਰੀ ਬॉय ਦੇ ਵਜੋਂ ਕੰਮ ਕਰਦਾ ਹੈ ਤੇ ਕਰੀਬ 4 ਸਾਲ ਪਹਿਲਾਂ ਰੇਲ ਹਾਦਸੇ ਦੇ ਵਿੱਚ ਮਨਦੀਪ ਦੀਆਂ ਦੋਵੇਂ ਲੱਤਾਂ ਕੱਟੀਆਂ ਗਈਆਂ ਨੇ। ਜਦੋਂ ਉਹ ਅਪਾਹਿਜ ਹੋ ਗਿਆ ਤਾਂ ਉਸਦੇ ਪਰਿਵਾਰ ਅਤੇ ਮਾਤਾ-ਪਿਤਾ ਦਾ ਵਿਵਹਾਰ ਥੋੜਾ ਵੱਖਰਾ ਹੋ ਗਿਆ। ਇਸੇ ਦੇ ਲਈ ਮਨਦੀਪ ਦੇ ਘਰ ਛੱਡ ਦਿੱਤਾ ਤੇ ਇਲਾਜ ਦੇ ਲਈ ਆਪਣੇ ਚਾਚੇ ਦੇ ਵੱਲੋਂ ਦਿੱਤਾ ਗਿਆ 80,000 ਰੁਪਏ ਦਾ ਕਰਜ਼ਾ ਜਿਹੜਾ ਹੈ ਮੋੜਨ ਦੇ ਲਈ ਮਨਦੀਪ ਵੱਖ-ਵੱਖ ਤਰ੍ਹਾਂ ਦੇ ਪਾਪੜ ਵੇਲਣ ਨੂੰ ਮਜਬੂਰ ਸੀ। ਹਾਲਾਂਕਿ ਉਸ ਦੀ ਹਿੰਮਤ ਤੇ ਸਤਿਗੁਰ ਦੇ ਸੰਦੀਪ ਨੂੰ ਜਿਹੜਾ ਹੈ ਜਿੱਤਣ ਦੇ ਵਿੱਚ ਉਸ ਨੂੰ ਜ਼ਿੰਦਗੀ ਦੀ ਜੰਗ ਜਿਹੜੀ ਉਸਨੇ ਜਿੱਤੀ ਹੈ ਤੇ ਇਸ ਨੂੰ ਜਿੱਤਣ ਦੇ ਵਿੱਚ ਸਹਾਇਤਾ ਵਾਹਿਗੁਰੂ ਦੀ ਕੀਤੀ ਹੈ।
ਜ਼ਿੰਦਗੀ ਸਭ ਨੂੰ ਪਿਆਰੀ ਹੁੰਦੀ ਹੈ, ਪਰੰਤੂ ਕਈ ਵਾਰ ਜ਼ਿੰਦਗੀ ਇੰਨੀ ਛੇਤੀ ਆਪਣੇ ਨਾਲ ਮੁਹੱਬਤ ਕਰ ਨਹੀਂ ਦਿੰਦੀ। ਮੌਤ ਦੇ ਮੁਹਾਨੇ ਤੇ ਖੜਾ ਕਰਕੇ ਕਈ ਪ੍ਰੀਖਿਆਵਾਂ ਲੈਂਦੀ ਹੈ, ਪਰੰਤੂ ਜੇ ਤੁਹਾਡੇ ਵਿੱਚ ਹਿੰਮਤ, ਹੌਸਲਾ ਅਤੇ ਨਾਲ ਹੀ ਰੱਬ ਉੱਤੇ ਭਰੋਸਾ ਹੋਵੇ ਤਾਂ ਤੁਸੀਂ ਇਹ ਸਾਰੀਆਂ ਪ੍ਰੀਖਿਆਵਾਂ ਨੂੰ ਪਾਸ ਕਰਕੇ ਜ਼ਿੰਦਗੀ ਦੀਆਂ ਸਾਰੀਆਂ ਚੁਣੌਤੀਆਂ ਨੂੰ ਪਾਰ ਕਰ ਜਾਂਦੇ ਹੋ। ਇਹ ਗੱਲ ਸਮਝਾਉਣ ਲਈ ਸਾਡੇ ਨਾਲ ਇਸ ਵੇਲੇ ਮਨਦੀਪ ਸਿੰਘ ਨੇ। ਮਨਦੀਪ ਸਿੰਘ 24 ਸਾਲ ਦੇ ਨੇ, ਪਰੰਤੂ ਇਹਨਾਂ ਦੀ ਜਿਹੜੀ ਕਹਾਣੀ ਹੈ ਉਹ ਤੁਹਾਨੂੰ ਇਹਨਾਂ ਸਾਰੀਆਂ ਲਾਈਨਾਂ ਦਾ ਅਰਥ ਦੱਸੇਗੀ ਜਿਹੜੀਆਂ ਕਿ ਮੈਂ ਸ਼ੁਰੂ ਦੇ ਵਿੱਚ ਕਹੀਆਂ ਨੇ। ਮਨਦੀਪ ਸਿੰਘ ਦੀਆਂ ਦੋਵੇਂ ਲੱਤਾਂ ਨਹੀਂ ਨੇ। ਜ਼ੋਮੈਟੋ ਦੇ ਵਿੱਚ ਡਿਲੀਵਰੀ ਬॉय ਦਾ ਕੰਮ ਕਰਦੇ ਨੇ, ਪਰੰਤੂ ਕਹਾਣੀ ਕਈ ਦੁੱਖਾਂ ਦੇ ਵਿੱਚੋਂ ਹੁੰਦੀ ਹੋਈ ਇੱਥੇ ਤੱਕ ਪਹੁੰਚੀ ਹੈ। ਇਹ ਸਾਰੀ ਕਹਾਣੀ ਜਾਣਨ ਲਈ ਮਨਦੀਪ ਸਿੰਘ ਸਾਡੇ ਨਾਲ ਨੇ। ਮਨਦੀਪ ਸਿੰਘ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਤੇ ਤੁਹਾਡੀ ਹਿੰਮਤ ਨੂੰ ਸਭ ਤੋਂ ਵੱਡਾ ਸਲਾਮ ਸਾਡਾ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੱਦਾਂ ਸ਼ੁਰੂ ਹੋਇਆ ਸੀ ਤੁਹਾਡੇ ਜ਼ਿੰਦਗੀ ਦੇ ਵਿੱਚ ਚੁਣੌਤੀਆਂ ਦਾ ਦੌਰ?
ਇਹ 2020 ਤੋਂ ਹੋਇਆ ਸੀਗਾ ਜੀ, ਜਦੋਂ ਮੇਰਾ ਐਕਸੀਡੈਂਟ ਹੋ ਗਿਆ ਸੀਗਾ ਜੀ। ਤੇ ਲੁਧਿਆਣੇ ਪਿੱਛੋਂ ਤੋਂ ਮੈਂ ਰਹਿਣ ਵਾਲਾ ਪਟਨਾ ਸਾਹਿਬ ਦਾ ਹੀ, ਜਨਮ ਲੁਧਿਆਣੇ 'ਚ ਹੋਇਆ ਸੀਗਾ ਜੀ ਤੇ ਸ਼ੁਰੂ ਤੋਂ ਫਿਰ ਲੁਧਿਆਣੇ 'ਚ ਰਹਿੰਦੇ ਸੀ, ਹਨਾ ਜੀ। ਤੇ ਜਦੋਂ ਇਹ ਐਕਸੀਡੈਂਟ ਹੁੰਦਾ ਜੀ, ਐਕਸੀਡੈਂਟ ਤੋਂ ਬਾਅਦ 1 ਮਹੀਨਾ 20 ਦਿਨ ਹਸਪੀਟਲ ਦੇ ਵਿੱਚ ਜਦੋਂ ਮੈਂ ਰਹਿੰਦਾ ਜੀ, ਕਰੋਨਾ ਤੇ ਆਹ ਐਕਸੀਡੈਂਟ ਹੋ ਗਿਆ ਸੀ। ਇੱਕ ਤਾਂ ਦਰਦ ਤੋਂ ਮੈਂ ਪਰੇਸ਼ਾਨ ਹੁੰਦਾ ਸੀ, ਦੂਜਾ ਕਰੋਨਾ, ਹਨਾ ਜੀ। ਤੇ ਉਸ ਤੋਂ ਬਾਅਦ 1 ਮਹੀਨਾ 20 ਦਿਨ ਹਸਪੀਟਲ ਤੋਂ ਰਹਿਣ ਤੋਂ ਬਾਅਦ, ਠੀਕ ਹੋਣ ਤੋਂ ਬਾਅਦ, ਪੈਰ ਵੱਢਣ ਤੋਂ ਬਾਅਦ ਤੇ ਟ੍ਰੇਨ ਐਕਸੀਡੈਂਟ ਨਾਲ ਹੋਇਆ ਸੀ ਆ ਸਾਰਾ ਕੁਝ ਜੀ। ਤੇ ਉਸ ਤੋਂ ਬਾਅਦ ਜਦੋਂ ਹਸਪੀਟਲ ਤੋਂ ਜਦੋਂ ਘਰੇ ਗਏ ਸੀਗੇ ਜੀ, ਤੇ ਘਰੇ ਵੀ ਨਿੱਕੀ ਨਿੱਕੀ ਗੱਲ ਤੇ ਲੜਾਈ ਹੋਣ ਲੱਗ ਗਈ ਸੀ। ਤੇ ਜਿਹੜੇ ਮੇਰੇ ਆਪਣੇ ਚਾਚਾ ਜੀ ਸੀਗੇ ਜੀ, ਉਹਨਾਂ ਨੇ ਉਸ ਟਾਈਮ 80,000 ਰੁਪਈਆ ਉਹਨਾਂ ਨੇ ਮੇਰੇ ਡੈਡੀ ਨੂੰ ਦਿੱਤਾ ਸੀਗਾ ਕਿ ਵੀ ਲੈ ਵੀ ਇਹਦੇ ਤੇ ਲਾਓ, ਕੋਈ ਨਹੀਂ, ਇਹਨੂੰ ਠੀਕ ਕਰੋ, ਵੀ ਸਾਨੂੰ ਬਾਅਦ ਚ ਮੋੜ ਦਿਓ।
ਤੇ ਜਦੋਂ ਚਾਚਾ ਜੀ ਨੂੰ ਪਤਾ ਲੱਗਿਆ ਵੀ ਮੈਨੂੰ ਉਸ ਟਾਈਮ ਕਰੋਨਾ ਸੀਗਾ ਜੀ, ਤੇ ਫਿਰ ਮੇਰੇ ਚਾਚਾ ਜੀ ਮੇਰੇ ਮੰਮੀ ਡੈਡੀ ਨੂੰ ਕਹਿਣ ਲੱਗ ਗਏ ਸੀਗੇ ਵੀ ਇਹਨੂੰ ਤੁਸੀਂ ਕਾਹਤੇ ਲੈ ਕੇ ਆ ਗਏ, ਇਹਨੂੰ ਉੱਥੇ ਮਾਰ ਦਿੰਦੇ, ਇਹ ਹੁਣ ਬਚੂਗਾ ਨਹੀਂ, ਇਹਨੇ ਸਾਨੂੰ ਵੀ ਕਰੋਨਾ ਉਹ ਕਰ ਦੇਣਾ ਜੀ। ਉਦੋਂ ਇੱਦਾਂ ਦੀਆਂ ਗੱਲਾਂ ਹੋਣ ਲੱਗ ਗਈਆਂ ਸੀਗੀਆਂ ਜੀ। ਤੇ ਉਸ ਤੋਂ ਬਾਅਦ ਫਿਰ ਚਾਚਾ ਜੀ ਨੇ ਯਾਨੀ ਕਿ ਮੇਰੇ ਘਰਦੇ ਨੂੰ ਇੰਨਾ ਕੁ ਭੜਕਾਤਾ ਕਿ ਮੇਰੇ ਘਰ ਦੇ ਵੀ ਕੁਛ ਕੁ ਟਾਈਮ ਤੱਕ ਬੋਝ ਸਮਝਣ ਲੱਗ ਗਏ ਸੀ ਕਿ ਵੀ ਇਹ ਹੁਣ ਕੁਛ ਕਰ ਨਹੀਂ ਸਕਦਾ, ਵੀ ਇਹ ਬੋਝ ਬਣ ਗਿਆ।
ਤੁਹਾਡੇ ਮਾਤਾ ਪਿਤਾ ਵੀ?
ਹਾਂਜੀ, ਉਸ ਟਾਈਮ ਤੇ ਤਾਂ ਸਾਰੇ ਹੀ ਸਮਝਣ ਲੱਗ ਗਏ ਵੀ ਇਹ ਬੋਝ ਬਣ ਗਿਆ, ਹੁਣ ਇਹ ਕੁਝ ਕਰ ਨਹੀਂ ਸਕਦਾ, ਇਹਨੂੰ ਬੈਠੇ ਬਿਠਾਏ ਨੂੰ ਬਈ ਰੋਟੀ ਦਿਓ, ਖਾਊਗਾ, ਗੰਦ ਪਾਊਗਾ, ਇੱਦਾਂ ਦੀਆਂ ਗੱਲਾਂ ਚੱਲਣ ਲੱਗ ਗਈਆਂ ਸੀਗੀਆਂ ਜੀ। ਤੇ ਉਹ
ਵਤੀਰਾ ਬਦਲ ਗਿਆ ਸੀ ਇੱਕਦਮ।
ਸਾਰਾ ਕੁਝ ਚੇਂਜ ਹੋ ਗਿਆ ਸੀਗਾ ਜੀ। ਕਦੇ ਸੋਚਿਆ ਨਹੀਂ ਸੀਗਾ ਕਿ ਮੈਂ ਆਪਣੇ ਘਰਦਿਆਂ ਤੋਂ ਦੂਰ ਰਹੂੰਗਾ, ਕਦੇ ਇੱਕ ਮਿੰਟ ਵਾਸਤੇ ਵੀ ਨਹੀਂ ਸੋਚਿਆ ਸੀ ਵੀ ਮੈਂ ਆਪਣੇ ਬੇਬੇ ਬਾਪੂ ਤੋਂ ਦੂਰ ਰਹੂੰਗਾ ਜੀ। ਪਰ ਇੱਦਾਂ ਦਾ ਟਾਈਮ ਆ ਗਿਆ ਜੀ ਕਿ ਮੈਂ ਤੁਹਾਨੂੰ ਦੱਸ ਨਹੀਂ ਸਕਦਾ ਜੀ। ਤੇ ਉਸ ਤੋਂ ਬਾਅਦ ਜੀ ਨਿੱਕੀ ਨਿੱਕੀ ਗੱਲ 'ਤੇ ਲੜਾਈ ਹੋਣ ਲੱਗ ਗਈ ਸੀ ਘਰੇ ਜੀ। ਤੇ ਜਦੋਂ ਦਵਾਈ ਨੂੰ ਪੈਸੇ ਨੂੰ ਕਹਿਣ ਕਿ ਵੀ ਮੈਨੂੰ ਦਵਾਈ ਲਿਆ ਦਿਓ ਵੀ ਮੇਰੇ ਦਰਦ ਹੋ ਰਿਹਾ, ਤੇ ਉਦੋਂ ਡੈਡੀ ਵੀ ਹੱਥ ਜੋੜ ਦਿੰਦੇ ਹੁੰਦੇ ਸੀ ਕਿ ਵੀ ਬਸ ਹੁਣ ਸਾਡੇ ਤੋਂ ਨਹੀਂ ਹੋ ਸਕਦਾ ਹੈ ਨਾ, ਵੀ ਤੂੰ ਆਪਦਾ ਤੂੰ ਆਪ ਦੇਖ। ਤੇ ਫਿਰ ਮੈਂ
ਕੀ ਕਰਦੇ ਤੁਹਾਡੇ ਦੇ?
ਉਹ ਕੁਛ ਨਹੀਂ, ਮੈਂ ਕੰਮ ਕਰਦਾ ਹੁੰਦਾ ਸੀਗਾ ਜੀ, ਉਹਨਾਂ ਨੂੰ ਮੈਂ ਘਰੇ ਬਿਠਾਤਾ ਸੀ ਕਿ ਵੀ ਤੁਸੀਂ ਕੰਮ ਨਹੀਂ ਕਰਨਾ ਹੈ ਨਾ ਜੀ। ਤੇ ਦੇਖੋ ਤੁਸੀਂ, ਜਦੋਂ ਉਹਨਾਂ ਨੂੰ ਮੈਂ ਘਰੇ ਬਿਠਾਤਾ ਸੀ ਵੀ ਤੁਸੀਂ ਕੰਮ ਨਹੀਂ ਕਰਨਾ, ਜਦੋਂ ਮੇਰੇ ਨਾਲ ਇੱਦਾਂ ਹੋ ਗਿਆ ਤਾਂ ਇਹ ਮੇਰੇ ਨਾਲ ਕੋਈ ਅੱਜ ਦੇ ਟਾਈਮ ਦੇ ਵਿੱਚ ਕੋਈ ਨਹੀਂ ਖੜ੍ਹਾ। ਤੇ ਅੱਜ ਮੈਂ ਸਿਰਫ ਇਕੱਲਾ ਵਾਂ ਜੀ, ਤੇ ਮੇਰੇ ਨਾਲ ਸਿਰਫ ਮੇਰਾ ਵਾਹਿਗੁਰੂ ਬਾਬਾ ਜੀ ਨੇ, ਤੇ ਹੋਰ ਮੇਰੇ ਨਾਲ ਇਸ ਟਾਈਮ ਤੱਕ ਕੋਈ ਵੀ ਨਹੀਂ ਹੈ। ਮੇਰੀ ਫੈਮਿਲੀ ਨੇ ਵੀ ਹੌਲੀ ਹੌਲੀ ਕਰਦੇ, ਯਾਰ ਦੋਸਤ ਨੇ, ਫੈਮਿਲੀ ਨੇ, ਸਾਰਿਆਂ ਨੇ ਸਾਥ ਛੱਡਤਾ ਸੀਗਾ ਉਦੋਂ। ਤੇ ਜਦੋਂ ਮੈਨੂੰ ਪਤਾ ਲੱਗਿਆ, ਜਦੋਂ ਮੇਰੇ ਸਾਰੇ ਜਦੋਂ ਰਲ ਮਿਲ ਕੇ ਕਹਿੰਦੇ ਸੀ ਵੀ ਤੂੰ ਬੋਝ ਆ, ਵੀ ਤੂੰ ਕੁਝ ਕਰ ਨਹੀਂ ਸਕਦਾ ਹੈ ਨਾ ਜੀ। ਫਿਰ ਮੈਂ ਆਪਣੇ ਡੈਡੀ ਨੂੰ ਕਹਿ ਤਾ ਸੀਗਾ ਕਿ ਤੁਸੀਂ ਮੈਨੂੰ ਬੇਦਖਲ ਕਰ ਦਿਓ, ਤੁਸੀਂ ਮੈਨੂੰ ਕਹਿ ਦਿਓ ਵੀ ਮੈਂ ਬੇਦਖਲ ਹਾਂ। ਤੇ ਮੇਰੇ ਡੈਡੀ ਨੇ ਉਸ ਟਾਈਮ ਮੈਨੂੰ ਕਹਿ ਤਾ ਸੀਗਾ ਕਿ ਵੀ ਜਾ ਸਾਡੇ ਵੱਲੋਂ ਬਈ ਤੂੰ ਬੇਦਖਲ ਆ।
ਕਿੰਨੇ ਭੈਣ ਭਰਾ ਹੋ ਤੁਸੀਂ?
ਤਿੰਨ ਭਰਾ ਹੀ, ਦੋ ਭੈਣਾਂ ਜੀ। ਭੈਣਾਂ ਦਾ ਵਿਆਹ ਹੋ ਗਿਆ, ਹੁਣ ਅਸੀਂ ਤਿੰਨ ਭਰਾ ਸੀਗੇ ਜੀ। ਤੇ ਹੁਣ ਇੱਕ ਨਹੀਂ, ਇੱਕ ਮੇਰੇ ਤੋਂ ਛੋਟਾ ਵਾ, ਇੱਕ ਮੇਰੇ ਤੋਂ ਵੱਡਾ ਭਰਾ ਜੀ।
ਤੁਸੀਂ ਵੱਡੇ ਹੋ? ਤੁਸੀਂ ਪੜ੍ਹਾਈ ਕੀਤੀ ਹੈ?
ਹਾਂਜੀ, ਮੈਂ 6 ਤੱਕ ਪੜ੍ਹਿਆ ਸੀਗਾ ਜੀ। ਉਦੋਂ ਗਰਮੀ ਦੇ ਛੁੱਟੀ ਦੇ ਵਿੱਚ, ਜਦੋਂ ਗਰਮ ਜੂਨ ਦੇ ਮਹੀਨੇ ਗਰਮੀ 'ਚ ਛੁੱਟੀ ਪੈਂਦੀ ਹੈ ਜੀ, ਉਸ ਟਾਈਮ ਮੈਂ ਕੰਮ 'ਤੇ ਲੱਗ ਗਿਆ ਸੀਗਾ ਜੀ। ਉਸ ਟਾਈਮ ਤੋਂ ਬਾਅਦ ਜਦੋਂ ਸਕੂਲ ਖੁੱਲ੍ਹਿਆ, ਫਿਰ ਮੈਂ ਸਕੂਲੇ ਲੱਗਿਆ ਸੀਗਾ ਜੀ। ਉਸ ਟਾਈਮ ਤੋਂ ਬਾਅਦ, ਉਸ ਤੋਂ ਬਾਅਦ ਫਿਰ ਡੈਡੀ ਨੇ 2 ਕੁ ਮਹੀਨੇ ਕਿਹਾ ਸੀ ਵੀ ਤੂੰ ਐਂ ਕਰ ਵੀ ਕੰਮ 'ਤੇ ਲੱਗ ਜਾ, ਵੀ ਤੈਨੂੰ 2 ਮਹੀਨੇ ਬਾਅਦ ਵੀ ਤੈਨੂੰ ਸਕੂਲੇ ਪਾ ਦਾਂਗੇ, ਉਦੋਂ 2 ਮਹੀਨੇ ਦੀ ਛੁੱਟੀ ਲੈ ਲੈਂਦੇ ਹਾਂ। ਉਸ 2 ਮਹੀਨੇ ਤੋਂ ਬਾਅਦ ਮੈਂ ਕਦੇ ਕਦੇ ਸਕੂਲ ਦਾ ਮੂੰਹ ਨਹੀਂ ਦੇਖਿਆ ਵੀ ਕਿੱਧਰ ਨੂੰ ਹੁੰਦਾ ਕਿੱਧਰ ਨੂੰ ਨਹੀਂ। ਉਸ ਦਿਨ ਤੋਂ ਬਾਅਦ ਕਦੇ ਸਕੂਲੇ ਗਿਆ ਹੀ ਨਹੀਂ।
ਜਦੋਂ ਐਕਸੀਡੈਂਟ ਹੋਇਆ ਸੀ ਉਸ ਵੇਲੇ ਵੀ ਤੁਹਾਨੂੰ ਡਾਕਟਰ ਨੇ ਜਵਾਬ ਦੇ ਦਿੱਤਾ ਸੀ ਕਿ ਇਹਦੀ ਬਚਣ ਦੀ ਉਮੀਦ ਕਾਫੀ ਕਮ ਹੈ।
ਹਾਂਜੀ, ਰਾਤ ਨੂੰ ਐਕਸੀਡੈਂਟ ਹੋਇਆ ਸੀਗਾ ਜੀ। ਪੈਰ ਮੇਰੇ ਨਾ ਇੱਥੋਂ ਨਹੀਂ ਵੱਢੇ ਗਏ ਸੀ, ਪੈਰ ਮੇਰੇ ਗੋਡੇ ਤੋਂ ਵੱਢਿਆ ਗਿਆ ਸੀਗਾ ਜੀ। ਪਰ ਇੱਥੋਂ ਤੋਂ ਲੈ ਕੇ ਗੋਡੇ ਤੱਕ ਦਾ ਇਕੱਲਾ ਹੱਡ ਸੀ ਜੀ, ਮਾਸ ਹੈ ਹੀ ਨਹੀਂ ਸੀ ਜਮ੍ਹਾਂ। ਮਾਸ ਤਾਂ ਕੁਝ ਟ੍ਰੇਨ ਨੇ ਖਿੱਚ ਲਿਆ ਸੀਗਾ ਜੀ, ਕੋਈ ਟ੍ਰੇਨ ਦੇ ਚਿੰਗਾਰੀ ਦੇ ਕਰਕੇ ਜਲ ਗਿਆ ਸੀਗਾ ਜੀ। ਤੇ ਉਸ ਤੋਂ ਬਾਅਦ ਡਾਕਟਰ ਨੂੰ ਇੱਥੇ ਤੱਕ ਤਾਂ ਵੱਢਣਾ ਪਿਆ ਸੀਗਾ ਕਿਉਂਕਿ ਇੱਥੋਂ ਤੋਂ ਲੈ ਕੇ ਗੋਡੇ ਤੱਕ ਦਾ ਇਕੱਲਾ ਹੱਡ ਸੀ ਜੀ। ਰਾਤ ਨੂੰ 11 ਵਜੇ ਐਕਸੀਡੈਂਟ ਹੋਇਆ ਸੀਗਾ ਜੀ।
1:30 ਵਜੇ ਮੈਨੂੰ ਸਿਵਲ ਲੈ ਕੇ ਗਏ ਸੀਗੇ ਰਾਤ ਨੂੰ, ਤੇ ਉਹਨਾਂ ਨੇ ਜਵਾਬ ਦਿੱਤਾ ਸੀਗਾ। ਉਹ ਕਹਿੰਦੇ ਸੀ ਵੀ ਅਸੀਂ ਇਹਨੂੰ ਐਡਮਿਟ ਨਹੀਂ ਕਰ ਸਕਦੇ, ਵੀ ਟਾਈਮ ਬਹੁਤ ਹੋ ਚੁੱਕਿਆ, ਵੀ ਬਲੱਡ ਸਾਰਾ ਬਹਿ ਚੁੱਕਿਆ, ਤੁਸੀਂ ਐਂ ਕਰੋ ਇਹਨੂੰ PGI ਲੈ ਜਾਓ। ਜਦੋਂ PGI ਗਏ ਸੀਗੇ ਜੀ, ਉਹਨਾਂ ਨੇ ਬਾਹਰੋਂ ਬਾਹਰ ਹੀ ਮੋੜਤਾ ਸੀਗਾ ਜੀ ਸਟ੍ਰੈਚਰ 'ਤੇ ਹੀ। ਉਹ ਕਹਿੰਦੇ ਵੀ ਤੁਸੀਂ ਐਂ ਕਰੋ ਵੀ ਬੱਤੀ ਲੈ ਜਾਓ, ਵੀ ਅਸੀਂ ਇਹਨੂੰ ਐਡਮਿਟ ਨਹੀਂ ਕਰ ਸਕਦੇ, ਵੀ ਤੁਸੀਂ ਬੱਤੀ ਲੈ ਜਾਓ ਤੇ ਜੇ ਬਚਾ ਲੈਣਗੇ ਤੇ ਉਹ ਬਚਾ ਲੈਣਗੇ, ਨਹੀਂ ਕੋਈ ਨਹੀਂ ਬਚਾ ਸਕਦਾ ਜੀ। ਦੇਖੋ ਜੀ, ਰਾਤ ਨੂੰ ਐਕਸੀਡੈਂਟ ਹੋਇਆ ਸੀਗਾ ਜੀ।
ਹੋਸ਼ ਸੀ ਉਸ ਵੇਲੇ ਤੁਹਾਨੂੰ?
ਹਾਂਜੀ, ਉਸ ਵੇਲੇ ਹੋਸ਼ ਸੀਗਾ ਜੀ।
ਸੀ?
ਬਹੁਤ ਜ਼ਿਆਦਾ ਹੀ, ਪੁੱਛੋ ਨਾ। ਮੈਂ ਕਹਿੰਦਾ ਜੀ, ਆਪਣੀ ਮਾੜੀ ਜਿਹੀ ਵੀ ਉਂਗਲ ਵੱਢੀ ਜਾਂਦੀ ਹੈ, ਕਿੰਨਾ ਕੁ ਦਰਦ ਹੁੰਦਾ। ਉਸ ਟਾਈਮ ਤਾਂ ਮੇਰੀਆਂ ਚੀਕਾਂ ਨਿਕਲਦੀਆਂ ਪਈਆਂ ਸੀ। ਮੈਂ ਤਾਂ ਇਹੀ ਸੋਚ ਰਿਹਾ ਸੀ ਵੀ ਜਾਂ ਤਾਂ ਮਰ ਜਾਂ, ਜਾਂ ਰੱਬ ਬਚਾਉਣਗੇ ਤਾਂ ਬਚਾ ਹੀ ਲੈਣਗੇ, ਜਾਂ ਨਹੀਂ ਤਾਂ ਫਿਰ ਮੈਂ ਮਰ ਜਾ, ਖਤਮ ਕਰ ਲਾਂ। ਮੈਂ ਆਪਣਾ ਉਸ ਟਾਈਮ ਆਪਦੇ ਸਾਹ ਵੀ ਘੁੱਟ ਰਿਹਾ ਸੀ ਕਿ ਵੀ ਮੈਂ ਮਰ ਜਾ, ਪਰ ਨਹੀਂ ਹੋ ਰਿਹਾ ਸੀ ਕੁਛ ਨਹੀਂ, ਦਰਦ ਬਹੁਤ ਜ਼ਿਆਦਾ ਹੋ ਰਿਹਾ ਸੀਗਾ ਜੀ। ਫਿਰ ਜਦੋਂ ਰਾਤ ਨੂੰ 11 ਵਜੇ ਐਕਸੀਡੈਂਟ ਹੋਇਆ ਜੀ, 7:30 ਵਜੇ ਪਹੁੰਚੇ ਬੱਤੀ ਜੀ, ਤੇ ਉੱਥੇ ਲਾਸਟ ਉਮੀਦ ਸੀ ਕਿ ਵੀ ਇਹ ਬਚਾ ਲੈਣਗੇ ਮੈਨੂੰ, ਹਨਾ ਜੀ। ਤੇ ਉੱਥੇ ਜਦੋਂ ਉਹਨਾਂ ਨਾਲ ਗੱਲ-ਗੁੱਲ ਕੀਤੀ, ਉਹਨਾਂ ਨੇ ਵੀ ਇਹੀ ਗੱਲ ਕਿਹਾ ਸੀ ਕਿ ਵੀ ਕਰੋਨਾ ਚੱਲਦਾ ਪਿਆ, ਵੀ ਜੇ ਅਸੀਂ ਇਹਨੂੰ ਐਡਮਿਟ ਕਰਾਂਗੇ ਵੀ ਤਾਂ ਇਹਨੂੰ ਕਰੋਨਾ ਹੋ ਜਾਊਗਾ, ਇਹ ਖਤਮ ਹੋ ਜਾਊਗਾ, ਵੀ ਕਰੋਨਾ 'ਚ ਚੰਗੇ ਚੰਗੇ ਬੰਦੇ ਨਹੀਂ ਬਚ ਸਕੇ, ਵੀ ਇਹਦੇ 'ਚ ਤਾਂ ਕੁਝ ਹੈ ਹੀ ਨਹੀਂ। ਬਲੱਡ ਵੀ ਉਦੋਂ ਸਾਰਾ ਨਿਕਲ ਚੁੱਕਿਆ ਸੀਗਾ ਜੀ। ਤੇ ਉਸ ਤੋਂ ਬਾਅਦ ਚਲੋ ਕਰ ਕਰਾ ਕੇ ਫਿਰ ਜਦੋਂ ਮੈਨੂੰ ਐਂ ਪੂਰੀ ਉਮੀਦ ਟੁੱਟ ਗਈ ਸੀ ਕਿ ਵੀ ਇਹ ਵੀ ਨਹੀਂ ਐਡਮਿਟ ਕਰਨਗੇ ਜੀ। ਫਿਰ ਮੈਂ ਰੱਬ ਤੇ ਭਰੋਸਾ ਰੱਖਦਾ ਹੁੰਦਾ ਸੀ ਉਸ ਟਾਈਮ ਵੀ ਤੇ ਹੁਣ ਵੀ ਜੀ। ਮੈਂ ਬਾਬਾ ਜੀ ਅੱਗੇ ਇੱਕ ਅਰਦਾਸ ਬੇਨਤੀ ਕੀਤੀ, ਮੈਂ ਕਿਹਾ ਬਾਬਾ ਜੀ, ਜੇ ਤੁਸੀਂ ਮੈਨੂੰ ਮਾਰਨਾ ਮਾਰ ਦਿਓ, ਜੇ ਤੁਸੀਂ ਮੈਨੂੰ ਬਚਾਉਣਾ ਬਚਾ ਲਓ, ਮੈਂ ਤੁਹਾਨੂੰ ਕੋਸਦਾ ਨਹੀਂ। ਕਈ ਇੱਦਾਂ ਦੇ ਹੁੰਦੇ ਆ ਇਨਸਾਨ ਨਾ ਗਲਤੀ ਆਪਣੇ ਹੁੰਦੀ ਆ, ਆਪਾਂ ਰੱਬ ਨੂੰ ਕੋਸ ਲੈਂਦੇ ਆ ਜੀ। ਤੇ ਮੈਂ ਰੱਬ ਅੱਗੇ ਅਰਦਾਸ ਬੇਨਤੀ ਕੀਤੀ। ਫਿਰ ਅੱਧਾ ਪੌਣੇ ਘੰਟੇ ਬਾਅਦ ਇੱਕ ਮਾਤਾ ਜੀ ਆਏ ਸੀਗੇ ਜੀ, NGO ਦੇ ਟੀਮ ਦੇ ਮੈਂਬਰ ਸੀ ਕੋਈ ਜੀ, ਤੇ ਉਹਨਾਂ ਨੇ ਆ ਕੇ ਫਿਰ ਉਹਨਾਂ ਨੇ ਸਾਰੀ ਸਟੋਰੀ ਪੁੱਛੀ, ਮੈਂ ਉਹਨਾਂ ਨੂੰ ਦੱਸਿਆ ਜੀ। ਫਿਰ ਉਹਨਾਂ ਨੇ ਐਡਮਿਟ ਕਰਾਇਆ ਜੀ, ਤੇ ਡੈਡੀ ਤੋਂ ਉਹਨਾਂ ਨੇ ਸਾਈਨ ਕਰਾ ਲਿਆ ਸੀਗਾ ਜੀ ਕਿ ਵੀ ਜੇ ਇਹਨੂੰ ਕੁਛ ਹੁੰਦਾ ਤਾਂ ਵੀ ਸਾਡੀ ਜ਼ਿੰਮੇਵਾਰੀ ਕੋਈ ਨਹੀਂ। ਤੇ ਡੈਡੀ ਨੇ ਵੀ ਉਦੋਂ ਸਾਈਨ ਕਰਕੇ ਦੇ ਦਿੱਤਾ ਸੀ, ਕਹਿੰਦੇ ਵੀ ਜੇ ਕਰੋਨਾ 'ਚ ਮਰਿਆ ਸਾਡੀ ਜ਼ਿੰਮੇਵਾਰੀ ਹੈ, ਜੇ ਕਰੋਨਾ ਤੋਂ ਬਗੈਰ ਮਰਿਆ ਵੀ ਤੁਹਾਡੇ ਤੇ ਕੇਸ ਕਰਾਂਗੇ, ਤੁਸੀਂ ਪੇਸ਼ੈਂਟ ਨਹੀਂ ਐਡਮਿਟ ਕਰਦੇ। ਫਿਰ ਜਾ ਕੇ ਉਹਨਾਂ ਨੇ 9 ਵਜੇ ਐਡਮਿਟ ਕੀਤਾ ਸੀਗਾ ਜੀ। ਹਾਂਜੀ।
ਫਿਰ ਜਦੋਂ ਤੁਸੀਂ ਘਰੇ ਗਏ, ਘਰ ਵਾਲਿਆਂ ਦਾ ਜਿਹੜਾ ਹੈਗਾ ਵਤੀਰਾ ਬਿਲਕੁਲ ਚੇਂਜ ਹੋ ਗਿਆ, ਉਸ ਤੋਂ ਅੱਗੇ ਕੀ ਹੋਇਆ?
ਉਸ ਤੋਂ ਬਾਅਦ ਹੀ ਨਿੱਕੀ ਨਿੱਕੀ ਗੱਲ ਤੇ ਲੜਾਈ ਹੋਣ ਲੱਗ ਗਈ ਸੀਗੀ ਵੀ ਇਹ ਕੁਝ ਕਰ ਨਹੀਂ ਸਕਦਾ, ਹੁਣ ਤਾਂ ਬੋਝ ਬਣ ਗਿਆ, ਇਹਨੂੰ ਤੁਸੀਂ ਉੱਥੇ ਹੀ ਛੱਡ ਆਉਂਦੇ, ਇਹਨੂੰ ਤੁਸੀਂ ਜ਼ਹਿਰ ਦਾ ਟੀਕਾ ਲਵਾ ਦਿੰਦੇ, ਇੱਦਾਂ ਦੀਆਂ ਗੱਲਾਂ ਹੋਣ ਲੱਗ ਗਈਆਂ ਸੀ।
ਕੌਣ ਕਹਿੰਦਾ ਸੀ?
ਜਿਹੜੇ ਮੇਰੇ ਚਾਚਾ ਜੀ ਨੇ, ਹਨਾ ਜੀ, ਹੁਣ ਉਹੀ ਹੁਣ ਵੀ ਲੜਾਈ ਕਰਵਾਉਂਦੇ ਆ ਹੁਣ ਵੀ। ਚਲੋ ਪਹਿਲਾਂ ਤਾਂ ਜਦੋਂ ਮੈਂ ਘਰੋਂ ਬਾਹਰ ਨਿਕਲੇ, ਜਦੋਂ ਮੈਂ ਇੱਥੇ ਆਇਆ, ਹਨਾ ਜੀ, 2-3 ਮਹੀਨੇ ਸਾਲ, ਹਨਾ, ਮੈਨੂੰ ਕੋਈ ਇੱਦਾਂ ਦਾ ਫੋਨ ਨਹੀਂ ਆਇਆ ਕਿ ਵੀ ਪੁੱਤ ਤੂੰ ਆ ਜਾ ਆਇਆ ਹਨਾ ਜੀ। ਤੇ ਉਸ ਤੋਂ ਬਾਅਦ ਜਿਹੜੀ ਵੀ ਗੱਲ ਹੋਈ ਸਾਰੀ, ਉਹ ਜਿਹੜੇ ਚਾਚਾ ਜੀ ਨੇ ਮੈਨੂੰ ਨੇ ਪੈਸੇ ਦਿੱਤਾ ਸੀ 80,000 ਰੁਪਈਆ, ਉਹਦੇ ਕਰਕੇ ਹੁਣ ਵੀ ਲੜਾਈ ਹੋ ਰਹੀ ਸੀ। ਤੇ ਉਸ ਟਾਈਮ ਵੀ ਉਹਨਾਂ ਨੇ ਲੜਾਈ ਕਰਾਈ ਸੀ ਕਿ ਬਈ ਇਹਨੂੰ ਤੁਸੀਂ ਨਾ ਲੈ ਕੇ ਆਉਂਦੇ, ਇਹਨੂੰ ਤੁਸੀਂ ਉੱਥੇ ਹੀ ਮਾਰ ਦਿੰਦੇ ਤਾਂ ਵਧੀਆ ਸੀ, ਇਹ ਹੁਣ ਤੁਹਾਡਾ ਕੀ ਕਰੂਗਾ, ਵੀ ਤੁਹਾਡਾ ਖਾਊਗਾ, ਗੰਦ ਪਾਊਗਾ, ਇੱਦਾਂ ਦੀਆਂ ਗੱਲਾਂ ਕਰ ਰਹੇ ਸੀ। ਪਰ ਮੈਨੂੰ ਆਪਣੇ ਤੇ ਭਰੋਸਾ ਸੀ, ਮੇਰੇ ਰੱਬ ਤੇ ਭਰੋਸਾ ਸੀ ਕਿ ਵੀ ਜੇ ਮੈਂ ਬਚਿਆ ਤਾਂ ਵੀ ਜ਼ਰੂਰ ਕੋਈ ਨਾ ਕੋਈ ਕਾਰਨ ਹੋਣਾ, ਹਨਾ ਜੀ। ਤੇ ਫਿਰ ਜਿਨ੍ਹਾਂ ਨੇ ਹਸਪੀਟਲ ਦੇ ਵਿੱਚ ਹੈਲਪ ਕੀਤੀ ਸੀ, NGO Dasmesh ਮਿਲਟਰੀ ਟਰਸਟ, ਉਹਨਾਂ ਇੱਕ ਬਾਈ ਜੀ ਨਾਲ, ਟੀਮ ਦੇ ਮੈਂਬਰ ਨਾਲ ਜਾਣ ਪਛਾਣ ਹੋ ਗਈ ਸੀ ਮੇਰੀ ਜੀ। ਤੇ ਫਿਰ ਉਹਨਾਂ ਨੂੰ ਮੈਂ ਫੋਨ ਕਰਕੇ ਕਿਹਾ ਸੀ, ਮੈਂ ਕਿਹਾ ਬਾਈ ਜੀ ਤੁਸੀਂ ਨਾ ਮੇਰੀ ਹੈਲਪ ਕਰੋ ਬਈ ਮੈਂ ਕੰਮ ਕਰਨਾ ਚਾਹੁੰਦਾ ਤੇ ਬਈ ਤੁਸੀਂ ਮੈਨੂੰ ਕੰਮ ਦਿਓ। ਫਿਰ
ਪਹਿਲਾਂ ਤੁਸੀਂ ਦੱਸਿਆ ਸੀ ਕਿ ਘਰੇ ਪਏ ਤੋਂ ਤੁਹਾਨੂੰ ਇੱਕ ਵਾਰ ਖਿਆਲ ਆਇਆ ਸੀ ਕਿ ਆਪਣੇ ਆਪ ਨੂੰ ਖਤਮ ਕਰ ਲਈਏ।
ਹਾਂਜੀ, ਬਸ ਜਦੋਂ ਐਂ ਪਤਾ ਲੱਗਿਆ ਸੀਗਾ ਕਿ ਬਸ ਹੁਣ ਕੁਝ ਰਿਹਾ ਹੀ ਨਹੀਂ, ਬਈ ਘਰ ਦੇ ਵੀ ਤਾਨਾ ਮਾਰ ਰਿਹਾ, ਫਿਰ ਮੈਂ ਫਰਨੈਲ ਦੀ ਗੋਲੀ ਚੱਕ ਲਈ ਸੀ। ਮੈਂ ਸੋਚ ਲਿਆ ਸੀ ਜਾਂ ਤਾਂ ਬਚ ਹੀ ਜਾਊਂਗਾ। ਜੇ ਮੈਂ ਦੇਖਦਾ, ਮੈਂ ਫੋਨ ਚੱਕ ਲਿਆ ਸੀਗਾ ਕਿ ਵੀ ਜੇ ਕੋਈ ਹੈਲਪ ਕਰੂਗਾ ਠੀਕ ਆ, ਤੇ ਨਹੀਂ ਮੈਂ ਖਾ ਕੇ ਮਰ ਜੂਗਾ। ਹੁਣ ਬਹੁਤ ਆ, ਹੁਣ ਮੇਰੇ ਤੋਂ ਬਰਦਾਸ਼ਤ ਨਹੀਂ ਹੋ ਰਿਹਾ ਵੀ ਰੋਟੀ ਪਿੱਛੇ, ਦਵਾਈ ਪਿੱਛੇ ਉਹੀ ਲੜੀ ਜਾਣਾ ਹਨਾ ਜੀ, ਮੈਨੂੰ ਨਹੀਂ ਚੰਗਾ ਲੱਗ ਰਿਹਾ। ਤੇ ਫਿਰ ਮੈਂ ਫੋਨ ਚੱਕ ਲਿਆ ਸੀਗਾ ਜੀ। ਫੋਨ ਦੇ ਵਿੱਚ ਨੰਬਰ ਲੱਭਦੇ ਲੱਭਦੇ ਯਾਰ ਦੋਸਤ ਨੂੰ ਵੀ ਪੁੱਛਿਆ, ਸਭ ਨੂੰ ਪੁੱਛਿਆ, ਪਰ ਉਸ ਟਾਈਮ ਕੋਈ ਨਹੀਂ ਨਾਲ ਖੜ ਰਿਹਾ ਸੀਗਾ ਜੀ। ਤੇ ਫਿਰ ਮੈਂ ਉਹ NGO ਵਾਲੇ ਬਾਈ ਜੀ ਨੂੰ ਫੋਨ ਕੀਤਾ ਸੀਗਾ ਜੀ। ਉਹਨਾਂ ਨੇ ਵੀ ਯਕੀਨ ਨਹੀਂ ਕੀਤਾ ਕਿ ਵੀ ਇੱਦਾਂ ਮੇਰੇ ਨਾਲ ਹੋ ਰਿਹਾ ਕਿ ਨਹੀਂ। ਫਿਰ ਉਹ ਕਹਿੰਦੇ ਵੀ ਨਹੀਂ, ਵੀ ਘਰ ਦੇ ਤਾਂ ਤੇਰੇ ਨਾਲ ਸੀ ਹੋਸਪਿਟਲ 'ਚ, ਇੱਕਦਮ ਤੋਂ ਇੱਦਾਂ ਕਿਉਂ ਹੋ ਰਿਹਾ? ਤੇ ਫਿਰ ਜਦੋਂ ਘਰ ਦੇ ਕੁੱਟਦੇ ਮਾਰਦੇ ਸੀ, ਫਿਰ ਮੈਂ ਉਹਨਾਂ ਨੂੰ ਫੋਨ ਲਾ ਕੇ ਉਹਨਾਂ ਨੂੰ ਦਿਖਾਉਂਦਾ ਸੀ ਕਿ ਵੀ ਤੁਸੀਂ ਦੇਖੋ, ਵੀ ਆਵਾਜ਼ ਸੁਣੋ ਕਿੱਦਾਂ ਮੈਨੂੰ ਕੁੱਟਦੇ ਮਾਰਦੇ ਆ, ਵੀ ਬੋਲਦੇ ਆ ਹਨਾ, ਵੀ ਮੈਨੂੰ ਨਹੀਂ ਚੰਗਾ ਲੱਗਦਾ। ਤੇ ਫਿਰ ਉਹਨਾਂ ਨੇ ਕਿਹਾ ਵੀ ਤੂੰ ਇੱਥੇ ਮੋਹਾਲੀ ਆ ਜੀ, ਵੀ ਤੇਰੀ ਹੈਲਪ ਕਰਾਂਗੇ। ਤੇ ਫਿਰ ਮੈਂ ਇੱਥੇ ਆ ਗਿਆ ਸੀਗਾ ਜੀ। ਮੈਂ ਆਪਣੇ ਘਰ ਦੇ ਨੂੰ ਕਹਿ ਤਾ ਸੀ ਵੀ ਤੁਸੀਂ ਮੈਨੂੰ ਬੇਦਖਲ ਕਰਤਾ ਨਾ, ਤੁਸੀਂ ਕਹਿ ਤਾ ਸਾਫ਼ ਹੀ ਕਿ ਵੀ ਜਾ ਵੀ ਸਾਡੇ ਵੱਲੋਂ ਬੇਦਖਲ ਆ ਨਾ, ਵੀ ਮੈਂ ਚੱਲਿਆ। ਤੇ ਜਦੋਂ ਮੈਂ ਘਰੋਂ ਬਾਹਰ ਨਿਕਲਣ ਲੱਗਾ ਸੀ, ਕਿਸੇ ਨੇ ਬਾਂਹ ਨਹੀਂ ਫੜੀ। ਮੈਨੂੰ ਮਾੜਾ ਮੋਟਾ ਉਮੀਦ ਸੀ ਕਿ ਵੀ ਕੋਈ ਨਾ ਕੋਈ ਮੈਨੂੰ ਰੋਕਣਗੇ ਕਿ ਵੀ ਹਾਂ ਵੀ ਪੁੱਤ ਨਾ ਜਾ ਹਨਾ, ਵੀ ਤੇਰਾ ਹੁਣ ਐਕਸੀਡੈਂਟ ਹੋਇਆ, ਤੇਰੇ ਪੈਰ ਦੇ ਵਿੱਚ ਟਾਂਕੇ ਲੱਗਿਆ, ਵੀ ਤੇਰੇ ਉੱਥੇ ਕੌਣ ਨਾਲ ਖੜੂਗਾ, ਤੇਰੀ ਫੈਮਿਲੀ ਤਾਂ ਇੱਥੇ ਆ। ਪਰ ਕਿਸੇ ਨੇ ਵੀ ਉਸ ਟਾਈਮ ਬਾਂਹ ਨਹੀਂ ਫੜਿਆ ਜੀ।
ਘਰੇ ਸੀ ਸਾਰੇ?
ਹਾਂਜੀ, ਮੰਮੀ ਡੈਡੀ ਤਾਂ ਦੂਰ ਖੜੇ ਹੋ ਗਏ ਸੀ ਜਦੋਂ ਮੈਂ ਘਰੋਂ ਬਾਹਰ ਨਿਕਲਣ ਲੱਗਾ ਸੀ।
ਪਤਾ ਸੀ ਕਿ ਘਰ ਛੱਡ ਕੇ ਜਾ ਰਿਹਾ?
ਹਾਂਜੀ, ਉਹਨਾਂ ਨੂੰ ਪਤਾ ਲੱਗ ਗਿਆ ਸੀਗਾ ਜੀ। ਉਹਨਾਂ ਨੂੰ ਦੱਸਤਾ ਸੀ, ਮੈਂ ਕਿਹਾ ਉਹ ਬਾਈ ਜੀ NGO ਵਾਲੇ ਨੇ, ਮੈਂ ਉਹਨਾਂ ਕੋਲ ਜਾ ਰਿਹਾ ਬਈ ਮੈਂ ਕੰਮ ਕਰੂੰਗਾ। ਤੁਹਾਨੂੰ ਤਾਂ ਐਂ ਲੱਗਦਾ ਵੀ ਮੈਂ ਬੋਝ ਆ, ਤੁਸੀਂ ਮੇਰੇ ਨਾਲ ਨਹੀਂ ਖੜ ਰਹੇ ਹਨਾ ਜੀ। ਮੈਂ ਕਿਹਾ ਹੋਰ ਵੀ ਨੇ ਜਿਹੜੇ ਭਰਾ ਜਿਨ੍ਹਾਂ ਨਾਲ ਇੱਦਾਂ ਹੋਇਆ, ਉਹਨਾਂ ਦੇ ਮਾਂ ਪਿਓ ਖੜੇ ਆ ਨਾਲ। ਅੱਜ ਦੇਖੋ ਮੈਂ ਹਾਂ ਵਧੀਆ ਕੰਮ ਕਰ ਰਿਹਾ, ਖਾ ਪੀ ਰਿਹਾ ਨਜ਼ਾਰੇ ਨਾਲ। ਪਰ ਜਿੱਦਾਂ ਅੱਜ ਮੈਂ ਆ, ਜੇ ਤੁਸੀਂ ਮੇਰੀ ਸਪੋਰਟ ਕਰੋਗੇ ਤਾਂ ਮੈਂ ਵੀ ਕਿਤੇ ਨਾ ਕਿਤੇ ਕੁਝ ਕਰ ਸਕਦਾ, ਪਰ ਮੇਰੇ ਨਾਲ ਕੋਈ ਖੜੀ ਨਹੀਂ ਰਿਹਾ, ਵੀ ਮੈਨੂੰ ਤਾਂ ਹੁਣ ਆਪਦੇ ਆਪ ਨੂੰ ਕੰਮ ਕਰਨਾ ਪੈਣਾ। ਤਾਂ ਕਰਕੇ ਜਦੋਂ ਮੈਂ ਉੱਥੋਂ ਨਿਕਲਣ ਲੱਗਾ ਜੀ ਤੇ ਮੈਨੂੰ ਕਿਸੇ ਨੇ ਨਹੀਂ ਕਿਹਾ ਕਿ ਵੀ ਤੂੰ ਇੱਥੇ ਰਹਿ ਲਾ ਜਾਂ ਅਸੀਂ ਤੈਨੂੰ ਖਵਾਵਾਂਗੇ ਜਾਂ ਇਹ ਉਹ। ਪਰ ਜਦੋਂ ਮੈਂ ਨਿਕਲਣ ਲੱਗਾ ਸੀ, ਮੈਨੂੰ ਚਾਚਾ ਜੀ ਨੇ ਦੇਖਿਆ ਸੀਗਾ ਜੀ ਹਨਾ ਗੁੱਸੇ 'ਚ। ਪਰ ਮੈਂ ਉਹਨਾਂ ਨੂੰ ਕਹਿ ਕੇ ਗਿਆ ਸੀਗਾ ਕਿ ਵੀ ਇੱਕ ਦਿਨ ਨਾ ਮੇਰੀ ਵੀਡੀਓ ਦੇਖੋਗੇ ਤਾਂ ਮੈਂ ਤੁਹਾਨੂੰ ਇਹ ਵੀ ਕਹਿ ਦਿੰਦਾ ਕਿ ਬਈ ਮੈਂ ਜੇ ਚੱਲਿਆ ਤਾਂ ਵੀ ਤੁਹਾਨੂੰ ਪੈਸੇ ਮੈਂ ਮੋੜੂੰਗਾ, ਜਿਹਦੇ ਕਰਕੇ ਅੱਜ ਸਾਰੀ ਗੱਲ ਹੋਈ ਆ। ਇਹ ਸਾਰੀ ਗੱਲ ਪੈਸੇ ਕਰਕੇ ਹੋਈ ਸੀ। ਚਾਚਾ ਜੀ ਨੇ ਮੰਮੀ ਡੈਡੀ ਨੂੰ ਉਂਗਲ ਲਾਇਆ ਸੀ ਪੈਸੇ ਕਰਕੇ ਕਿ ਬਈ ਹੁਣ ਇਹਨੂੰ ਤੁਸੀਂ ਕਾਹਤੇ ਲੈ ਗਏ। ਸਾਰੀ ਗੱਲ A to Z ਚਾਚਾ ਜੀ ਕਰਕੇ ਹੋਈ ਸੀ। ਤੇ ਮੈਂ ਉਹਨਾਂ ਨੂੰ ਦੱਸ ਕੇ ਆਇਆ ਸੀਗਾ ਕਿ ਵੀ ਤੁਸੀਂ ਟੈਨਸ਼ਨ ਨਾ ਲਿਓ, ਅੱਜ ਚਾਹੇ ਕੱਲ੍ਹ, ਚਾਹੇ ਸਾਲ, 2 ਸਾਲ, 3 ਸਾਲ ਬਾਅਦ ਆਊਂਗਾ ਤੇ ਤੁਹਾਨੂੰ ਪੈਸੇ ਆ ਕੇ ਮੈਂ ਦੇ ਕੇ ਜਾਊਂਗਾ ਤੇ ਨਾਲੇ ਆਪਣੀ ਮਿਹਨਤ ਦੀ ਕਮਾਈ ਨਾਲ ਕੰਮ ਕਰਕੇ ਲੈ ਕੇ ਆਊਂਗਾ। ਐ ਨਹੀਂ ਹੈ ਕਿ ਵੀ ਕਿਤੇ ਰੋਡ 'ਤੇ ਤੁਸੀਂ ਦੇਖੋਗੇ ਵੀ ਬੈਠਾ ਮੈਂ ਭੀਖ ਮੰਗਦਾ ਇਹ ਉਹ, ਨਹੀਂ, ਵੀ ਆਪਦੀ ਮਿਹਨਤ ਦੀ ਕਮਾਈ ਨਾਲ ਕਮਾ ਕੇ ਲੈ ਕੇ ਤੁਹਾਨੂੰ ਦਊਂਗਾ ਤੇ ਤੁਹਾਨੂੰ ਵੀ ਪਤਾ ਲੱਗੂਗਾ ਵੀ ਤੁਸੀਂ ਇੱਕ ਹੀਰਾ ਗਵਾਤਾ।
ਹੁਣ ਤੁਸੀਂ ਜਿਹੜੀ ਮਿਹਨਤ ਕਰ ਰਹੇ ਹੋ, ਦਿਨ ਰਾਤ ਮਿਹਨਤ ਕਰ ਰਹੇ ਹੋ, ਡਿਲੀਵਰੀ ਬॉय ਹੋ ਤੁਸੀਂ, ਇਸ ਤੋਂ ਪਹਿਲਾਂ ਤੁਸੀਂ ਬਿਸਕਿਟ ਵੀ ਵੇਚੇ।
ਹਾਂਜੀ।
ਜਿਹੜਾ ਪੈਸਾ ਤੁਸੀਂ ਜੋੜ ਰਹੇ ਹੋ, ਉਹ ਕਰਜ਼ਾ ਲਾਉਣ ਵਾਸਤੇ ਹੀ ਜੋੜ ਰਹੇ ਹੋ ਕਿ ਆਪਣੇ ਚਾਚਾ ਜੀ ਦਾ ਜਿਹੜਾ ਇਲਾਜ ਤੇ ਤੁਹਾਡੇ ਲੱਗਿਆ ਸੀ?
ਹਾਂਜੀ, ਹਲੇ ਨਾ ਹੀ ਮੈਂ ਪਹਿਲਾਂ ਨਾ ਬਿਸਕਿਟ ਵੇਚਦਾ ਹੁੰਦਾ ਸੀ ਗੁਰੂ ਘਰ ਦੇ ਗੇਟ 'ਤੇ ਹੀ, ਤੇ ਉਹ ਕੋਈ ਕਾਰਨ ਕਰਕੇ ਚਲੋ ਉੱਥੇ ਮੈਨੂੰ ਬੰਦ ਕਰਨਾ ਪੈ ਗਿਆ ਨਾ ਜੀ। ਤੇ ਉਹ ਜਿਹੜੇ ਪੈਸੇ ਇਕੱਠੇ ਕੀਤੇ ਹੋਏ ਸੀਗੇ ਜੀ, ਤੇ ਫਿਰ ਮੈਂ ਕੰਮ ਲੱਭਦਾ ਸੀਗਾ, ਇੱਥੇ ਕਿਤੇ ਮੈਨੂੰ ਕੰਮ ਨਹੀਂ ਮਿਲਿਆ ਸੀਗਾ ਜੀ। ਤੇ ਫਿਰ ਮੈਂ ਕਿਹਾ, ਮੈਂ ਸੋਚਿਆ ਵੀ ਹਨਾ ਵੀ ਕੋਈ ਵੀ ਇੱਕ ਜੋਮੈਟੋ ਵਾਲੇ ਬਾਈ ਜੀ ਮੈਨੂੰ ਮਿਲੇ ਸੀਗੇ, ਉਹ ਵੀ ਹੈਂਡੀਕੈਪ ਨੇ। ਫਿਰ ਉਹਨਾਂ ਨੇ ਕਿਹਾ ਵੀ ਤੂੰ ਸਕੂਟਰੀ ਲੈ ਲਾ, ਆ ਜਿਹੜੇ ਸਾਈਡਾਂ ਤੇ ਆ ਟਾਇਰ ਲੱਗੇ ਆ, ਵੀ ਉਹ ਕਿਸੇ ਕੋਲ ਪਿਆ, ਆਪਾਂ ਸੇਵਾ ਕਰਾ ਦਾਂਗੇ। ਫਿਰ ਆਹ ਸਕੂਟਰੀ ਕੋਈ ਜਾਣ ਪਛਾਣ ਵਾਲੇ ਸੀਗੇ ਜੀ, ਤੇ ਉਹ ਵੇਚ ਰਹੇ ਸੀ। ਮੈਂ ਕਿਹਾ ਵੀ ਇਹਦਾ ਨਾ ਇੰਜਨ ਵਗੈਰਾ ਓਕੇ ਆ? ਉਹ ਕਹਿੰਦੇ ਹਾਂ ਹਾਂ, ਸਾਰਾ ਕੁਝ ਓਕੇ ਆ। ਮੈਂ ਕਿਹਾ ਮੇਰੇ ਲਾਇਕ ਹੈ, ਮੈਂ ਚਲਾ ਲੂੰਗਾ, ਵਧੀਆ ਚੱਲ ਜੂਗੀ? ਕਹਿੰਦਾ ਹਾਂ ਹਾਂ, ਸਾਰਾ ਕੁਝ ਓਕੇ ਆ, ਤੂੰ ਲੈ ਲਾ। ਤੇ ਉਦੋਂ ਜਦੋਂ ਮੈਂ ਉਹਨਾਂ ਨੂੰ ਪੈਸੇ ਦੇ ਰਿਹਾ ਸੀਗਾ, ਬਕਾਇਦਾ ਮੈਂ ਵੀਡੀਓ ਬਣਾ ਰਿਹਾ ਸੀ। ਉਹ ਵੀਡੀਓ ਦੇ ਵਿੱਚ ਦੱਸ ਰਹੇ ਸੀ ਵੀ ਕੋਈ ਕਮੀ ਹੋਊਗੀ, ਉਹਨਾਂ ਦੇ ਯਾਰ ਦੋਸਤ ਨੇ, ਉਹ ਕਹਿੰਦੇ ਵੀ ਜੇ ਕੋਈ ਇਹਦੇ 'ਚ ਖਰਾਬੀ ਹੋ, ਜੇ ਕੋਈ ਤੈਨੂੰ ਲੱਗੇ ਵੀ ਇਹਦੇ 'ਚ ਕਮੀ ਹੈ, ਤੂੰ ਇੱਥੇ ਆ ਕੇ ਖੜੀ ਕਰ ਜੀ ਤੇ ਆਪਦਾ ਪੈਸੇ ਲੈ ਜੀ। ਸਾਲ 6 ਮਹੀਨੇ ਜਦੋਂ ਤੈਨੂੰ ਲੱਗਿਆ ਵੀ ਇਹ ਖਰਾਬ ਹੈ, ਵੀ ਇੱਥੇ ਆ ਕੇ ਖੜੀ ਕਰ ਜੀ, ਤੂੰ ਪੈਸੇ ਲੈ ਜੀ ਆਪਣਾ। ਤੇ ਜਦੋਂ ਮੈਂ ਇਹ ਲਿਆਈ, ਜਦੋਂ ਸਾਈਡਾਂ ਦੇ ਟਾਇਰ ਲਵਾਏ, ਜਦੋਂ ਮੈਂ ਚਲਾਉਣ ਜੋਗਾ ਹੋਇਆ ਜੀ, ਤੇ ਇਹਨੂੰ ਜਦੋਂ ਮੈਂ ਚਲਾਇਆ ਜੀ, ਜਦੋਂ ਮੈਂ ਮਿਸਤਰੀ ਕੋਲ ਲੈ ਕੇ ਗਿਆ ਜੀ, ਉਹਨਾਂ ਨੇ A to Z ਇਹਨਾਂ ਨੇ ਸਾਰਾ ਕੰਮ ਕਹਿਤਾ ਜੀ ਵੀ ਹੋਣ ਵਾਲਾ।
ਕੰਡਮ ਸੀ?
ਹਾਂਜੀ, ਸਾਰਾ ਇਹਦਾ ਆਹ ਸੈਲਫ ਦਾ ਸਾਰਾ A to Z ਗਰਾਰੀ ਵਗੈਰਾ ਚੇਂਜ ਹੋਣ ਵਾਲਾ ਸੀਗਾ ਜੀ। ਫਿਰ ਇਹਦਾ ਜਿਹੜਾ ਕਿੱਕ ਮਾਰਨ ਵਾਲਾ ਜੀ, ਉਹ ਸਾਰਾ ਕੁਝ ਟੁੱਟਿਆ ਹੋਇਆ ਸੀਗਾ ਅੰਦਰੋਂ ਜੀ। ਫਿਰ ਇਹਦਾ ਇੰਜਨ ਹੋਣ ਵਾਲਾ ਸੀਗਾ ਜੀ।
ਕਿੰਨੇ ਕਿੰਨੇ ਪੈਸੇ ਦੀ ਤੁਸੀਂ ਇਹ ਲਿੱਤੀ?
ਇਹ ਮੈਂ 15,000 ਦੇ ਲਈ ਸੀਗੀ।
ਕਿੰਨਾ ਪੈਸਾ ਉੱਪਰ ਲਗਾਇਆ ਫਿਰ?
ਹੁਣ ਤੱਕ ਦਾ ਮੈਂ ਕਹਿੰਦਾ 15 ਤੋਂ 18 ਜਾਂ 19,000 ਰੁਪਏ ਲੱਗ ਗਿਆ ਹੋਣਾ ਜੀ ਆਰਾਮ ਨਾਲ।
ਤੁਸੀਂ ਉਹਨਾਂ ਨੂੰ ਕਿਹਾ ਨਹੀਂ ਕਿ ਸਕੂਟੀ ਖਰਾਬ ਹੈ? ਤੁਸੀਂ ਕਿਹਾ ਸੀ?
ਮੈਂ ਜਾ ਕੇ ਕਿਹਾ ਹੀ, ਜਿਹਨੇ ਤਾਂ ਵੇਚੀ ਸੀ ਉਹ ਮੈਨੂੰ ਮਿਲ ਨਹੀਂ ਰਿਹਾ ਸੀ। ਫਿਰ ਮੈਂ ਉਹਨਾਂ ਦੇ ਦੋਸਤ ਨੂੰ ਕਿਹਾ, ਮੈਂ ਕਿਹਾ ਤੁਸੀਂ ਕਹਿੰਦੇ ਸੀ ਨਾ ਵੀ ਇੱਥੇ ਖੜੀ ਕਰ ਜੀ, ਮੈਂ ਕਿਹਾ ਤੁਸੀਂ, ਮੈਂ ਕਿਹਾ ਵੀ ਮੈਨੂੰ ਤਾਂ ਫਸਾਤਾ। ਫਿਰ ਮੈਨੂੰ ਇੱਕਦਮ ਤੋਂ ਚੇਂਜ ਹੋ ਗਿਆ, ਕਹਿੰਦੇ ਮੈਂ ਤਾਂ ਤੈਨੂੰ ਕਿਹਾ ਹੀ ਨਹੀਂ ਲੈਣ ਵਾਸਤੇ, ਤੂੰ ਕਾਹਤੇ ਲਿਆ, ਵੀ ਮੈਂ ਤਾਂ ਤੈਨੂੰ ਕਿਹਾ ਹੀ ਨਹੀਂ ਲੈਣ ਵਾਸਤੇ। ਫਿਰ ਮੈਂ ਘਰੇ ਆ ਕੇ ਨਾ ਜੀ ਉਹ ਵੀਡੀਓ ਲੱਭੀ, ਫਿਰ ਮੈਂ ਉਹ ਵੀਡੀਓ ਵੇਖਿਆ ਨਾ ਜੀ, ਵੀਡੀਓ ਦੇ ਵਿੱਚ ਸਾਫ਼ ਹੀ ਕਹਿ ਰਹੇ ਸੀ ਕਿ ਵੀ ਹਾਂ ਵੀ ਇੱਥੇ ਖੜੀ ਕਰ ਜੀ, ਐ ਕਰ ਜੀ, ਉਹ ਕਰ ਜੀ। ਮੈਂ ਜਦੋਂ ਵੀਡੀਓ ਵੇਖੀ, ਫਿਰ ਮੈਂ ਬਾਬਾ ਜੀ ਨਾਲ, ਰੱਬ ਨਾਲ ਗੱਲ ਕੀਤੀ। ਮੈਂ ਕਿਹਾ ਬਾਬਾ ਜੀ, ਮੈਂ ਕਿਹਾ ਅੱਜ ਦੇ ਟਾਈਮ ਦੇ ਵਿੱਚ ਤਾਂ ਲੋਕੀ ਐਂ ਮਿੰਟੋ ਮਿੰਟੀ ਚੇਂਜ ਹੋ ਰਿਹਾ, ਕੱਲ ਦਾ ਕੀ ਬਣੂਗਾ, ਜਿਹੜੇ ਹਿਸਾਬ ਨਾਲ ਅੱਜ ਧੱਕਾ ਮੇਰੇ ਨਾਲ ਹੋ ਰਿਹਾ। ਚਲੋ ਮੈਂ ਇਦਾਂ ਵੀ ਮੇਰੇ ਨਾਲ ਸਰੇਆਮ ਧੱਕਾ ਹੋ ਰਿਹਾ, ਤੇ ਵੀ ਇੱਥੇ ਦਾ ਕਿੰਨਿਆਂ ਨਾਲ ਹੁੰਦਾ ਹੋਊਗਾ। ਸਰੇਆਮ ਹੀ ਜਿਹੜਾ ਬੰਦਾ ਕਹਿ ਰਿਹਾ ਵੀ ਤੈਨੂੰ ਖਰਾਬ ਲੱਗਿਆ, ਜੋ ਲੱਗਿਆ, ਇੱਥੇ ਖੜੀ ਕਰ ਜੀ। ਮੈਂ ਕਿਹਾ ਅੱਜ ਮੈਂ ਵੀਡੀਓ ਵੇਖ ਰਿਹਾ ਬਣੀ ਹੋਈ, ਤੇ ਸਰੇਆਮ ਇੱਥੇ ਬੰਦੇ ਮੁੱਕਰ ਜਾਂਦੇ ਆ ਇਦਾਂ ਕਰਕੇ। ਇਦਾਂ ਨਹੀਂ ਕਰਨਾ ਚਾਹੀਦਾ ਕਿਸੇ ਨੂੰ ਹੀ।
ਅੱਗੇ ਫਿਰ ਕੀ ਹੋਇਆ ਜਦੋਂ ਤੁਸੀਂ ਘਰ ਛੱਡ ਰਹੇ ਸੀ, ਛੱਡ ਕੇ ਤੁਸੀਂ ਇੱਥੇ ਆਏ, ਕਿਸ ਤਰ੍ਹਾਂ ਦੇ ਨਾਲ ਅੱਗੇ ਕਹਾਣੀ ਵਧੀ?
ਹਾਂਜੀ, ਜਦੋਂ ਮੈਂ ਇੱਥੇ ਆਏ ਸੀ ਨਾ ਜੀ, ਤੇ ਉਹ NGO ਵਾਲੇ ਬਾਈ ਜੀ ਨੇ ਇੱਥੇ ਗੁਰੂ ਘਰ ਰੂਮ ਦਵਾਤਾ ਸੀਗਾ ਜੀ। ਉਹਨਾਂ ਨੇ ਕਿਹਾ ਵੀ ਤੁਸੀਂ ਐਂ ਕਰੋ ਵੀ ਤੁਸੀਂ ਨਾ ਇੱਥੇ ਸੇਵਾ ਕਰੋ, ਵੀ ਬਾਬਾ ਜੀ ਨੇ ਤੁਹਾਨੂੰ ਆਪਣੇ ਆਪ ਵੀ ਕੰਮ ਵੀ ਲਾ ਦੇਣਾ ਜੀ। ਚਲੋ ਫਿਰ ਮੈਂ ਜੀ ਲਾ ਕੇ ਮੈਂ ਐਨ ਵਧੀਆ ਤਰ੍ਹਾਂ ਸੇਵਾ ਕੀਤੀ ਭਾਂਡੇ ਵਾਲੇ ਰੂਮ 'ਚ ਹੀ। ਚਲੋ ਸੇਵਾ ਕੀਤੀ ਲੰਗਰ ਹਾਲ 'ਚ ਹੀ। ਤੇ ਫਿਰ ਉਸ ਤੋਂ ਬਾਅਦ ਹੌਲੀ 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 ਮਾਤਾ ਭੈਣਾਂ ਨੇ ਕਿਹਾ ਮੈਨੂੰ ਕਿ ਵੀ ਤੂੰ ਨਾ ਕੰਮ ਕਰ ਬਾਹਰ। ਤੇ ਫਿਰ ਬਾਹਰ ਮੈਂ ਕੰਮ ਲੱਭਿਆ ਸੀਗਾ ਜੀ, ਕੰਮ ਕਿਤੇ ਮੈਨੂੰ ਮਿਲ ਨਹੀਂ ਰਿਹਾ ਸੀਗਾ ਜੀ। ਫਿਰ ਕੁਝ ਕੁ ਟਾਈਮ ਮੈਂ NGO ਵਾਲੇ ਬਾਈ ਜੀ ਦੇ ਦੁਕਾਨ 'ਤੇ ਵੀ ਕੰਮ ਕੀਤਾ ਸੀਗਾ ਜੀ। ਤੇ ਉਸ ਤੋਂ ਬਾਅਦ ਉੱਥੋਂ ਉਹਨਾਂ ਦੀ ਦੁਕਾਨ ਉਹਨਾਂ ਨੇ ਬੰਦ ਕਰਤੀ ਸੀਗੀ। ਤੇ ਉਸ ਤੋਂ ਬਾਅਦ ਫਿਰ ਮੈਂ ਬਾਹਰ ਲੱਭ ਰਿਹਾ ਸੀਗਾ ਕੰਮ ਜੀ ਕਿਤੇ, ਫਿਰ ਮੈਨੂੰ ਬਾਹਰ ਮਿਲਿਆ ਨਹੀਂ ਸੀਗਾ ਜੀ। ਫਿਰ ਮੈਨੂੰ ਕਿਸੇ ਨੇ ਸਲਾਹ ਦਿੱਤੀ ਵੀ ਤੂੰ ਨਾ ਬਾਹਰ ਕੇਲੇ ਕੂਲੇ ਵੇਚ ਲਿਆ ਕਰ ਗੁਰੂ ਘਰ ਦੇ ਗੇਟ 'ਤੇ, ਵੀ ਸੰਗਤ ਤੈਨੂੰ ਜਾਣਦੇ ਆ ਨਾ, ਵੀ ਸੰਗਤ ਆਪਣੇ ਆਪ ਹੀ ਵੀ ਤੇਤੋਂ ਖਰੀਦ ਲਿਆ ਕਰਨਗੇ। ਚਲੋ ਮੈਂ ਕੇਲੇ ਲਾਏ ਸੀਗੇ ਜੀ। ਕੇਲੇ ਕੂਲੇ ਲਾਉਣ ਤੋਂ ਬਾਅਦ, ਬਿਸਕੁਟ ਲਾਉਣ ਤੋਂ ਬਾਅਦ ਜੀ, ਫਿਰ ਉੱਥੇ ਮੈਨੂੰ ਵੇਖ ਵੇਖ ਕੇ ਹੋਰ ਆਉਣ ਲੱਗ ਗਏ ਸੀਗੇ ਜਿਹੜੇ ਚੰਗੇ ਭਲੇ ਸੀਗੇ ਜੀ। ਚਲੋ ਮੈਂ ਦਫ਼ਤਰ 'ਚ ਜਾ ਕੇ ਗੱਲ ਕਰਕੇ ਆਇਆ ਸੀਗਾ ਜੀ। ਉਹਨਾਂ ਨੇ ਫਿਰ ਮੈਨੂੰ ਕਹਿ ਤਾ ਸੀਗਾ ਵੀ ਤੂੰ ਨਾ ਇੱਥੇ ਦੁਕਾਨ ਨਾ ਲਾ, ਤੂੰ ਚੱਲ ਇੱਦਾਂ ਵਾ ਤੇਰੀ ਮਜਬੂਰੀ ਤਾਂ ਕਰਕੇ ਤੈਨੂੰ ਇੱਥੇ ਲਾਉਣ ਨੂੰ ਦਿੱਤਾ, ਵੀ ਤੈਨੂੰ ਵੇਖ ਵੇਖ ਕੇ ਹੋਰ ਆ ਰਿਹਾ, ਵੀ ਤੂੰ ਆਹ ਕੰਮ ਬੰਦ ਕਰ ਦੇ, ਕੋਈ ਹੋਰ ਕਰ ਲੈ। ਮੈਂ ਕਿਹਾ ਜੀ ਠੀਕ ਹੈ ਜੀ। ਫਿਰ ਮੈਂ ਆਹ ਸਕੂਟਰੀ ਲੈ ਕੇ ਫਿਰ ਮੈਂ ਆਹ ਕੰਮ ਕੀਤਾ ਸੀਗਾ ਜੀ। ਬਾਕੀ ਮੈਂ ਜੀ ਦੋਨੇ ਹੱਥ ਜੋੜ ਕੇ ਕਮੇਟੀ ਮੈਂਬਰ ਦਾ ਧੰਨਵਾਦ ਕਰਨਾ ਚਾਹੂੰਗਾ ਕਿ ਅੱਜ 3.5 ਸਾਲ ਹੋ ਗਏ ਜੀ, ਉਹਨਾਂ ਨੇ ਮੈਨੂੰ ਉਰੇ ਰਹਿਣ ਵਾਸਤੇ ਦਿੱਤਾ ਜੀ ਤੇ ਬਾਕੀ ਸੇਵਾ ਕਰਨ ਦਾ ਮੌਕਾ ਦਿੱਤਾ ਜੀ। ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੂੰਗਾ ਜੀ ਮੈਂ।
3.5 ਸਾਲ ਹੋ ਗਏ ਘਰ ਛੱਡੇ ਨੂੰ, ਕੋਈ ਫੋਨ ਆਂਦਾ ਹੈ ਕਦੇ? ਘਰ ਵਾਲੇ ਮਿਲਣ ਆਂਦੇ?
ਨਹੀਂ ਜੀ, ਹਾਲੇ ਤੱਕ ਤਾਂ ਨਹੀਂ ਆਈ। ਫੋਨ ਵਗੈਰਾ ਆ ਜਾਂਦਾ ਹੁੰਦਾ ਜੀ, ਪੁੱਛ ਲੈਂਦੇ ਕਿਵੇਂ ਆ, ਤੇ ਫਿਰ ਮੈਂ ਕਹਿ ਦਿੰਦਾ ਹੁੰਦਾ ਸਾਰਾ ਕੁਛ ਭੁੱਲ ਕੇ ਕਿ ਬਈ ਮੈਂ ਠੀਕ ਆ ਵਧੀਆ, ਮੈਂ ਠੀਕ ਆ ਵਧੀਆ, ਖਾਣਾ ਪੀਣਾ ਵੀ ਠੀਕ ਆ, ਮੈਨੂੰ ਕੋਈ ਟੈਨਸ਼ਨ ਨਹੀਂ, ਮੈਂ ਇੱਦਾਂ ਕਹਿ ਦਿੰਦਾ ਹੁੰਦਾ ਜੀ।
ਤੁਹਾਨੂੰ ਯਾਦ ਆਉਂਦੀ ਹੋਣੀ?
ਯਾਦ ਤਾਂ ਬਹੁਤ ਆਉਂਦੀ ਹੈ ਜੀ, ਬਹੁਤ ਜ਼ਿਆਦਾ ਜੀ। ਪਹਿਲਾਂ ਤਾਂ ਮੈਂ ਕਦੇ ਸੋਚਿਆ ਹੀ ਨਹੀਂ ਸੀਗਾ ਜੀ ਮੈਂ ਘਰੋਂ ਬਾਹਰ ਰਹੂੰਗਾ ਜੀ। ਹੁਣ ਵੀ ਜਦੋਂ ਬਾਹਰ ਜਦੋਂ ਕੰਮ ਕਰਦਾ ਹੁੰਦਾ ਜੀ ਤੇ ਮਾਇੰਡ ਦੇ ਵਿੱਚ ਉਹੀ ਗੱਲਾਂ ਚੱਲਦੀਆਂ ਨੇ ਕਿ ਬਈ ਮੈਂ ਦਿਨ ਲਾ ਕੇ ਰਾਤ ਨੂੰ ਕੰਮ 'ਤੇ ਜਾ ਕੇ ਜਦੋਂ ਮੈਂ ਘਰੇ ਜਾਂਦਾ ਹੁੰਦਾ ਸੀਗਾ ਹੈ ਨਾ ਜੀ, ਤੇ ਵੀ ਬੇਬੇ ਬਾਪੂ ਉਠਾਲਦੇ ਹੁੰਦੇ ਸੀ ਵੀ ਉੱਠ ਬਈ ਇੰਨਾ ਟਾਈਮ ਹੋ ਗਿਆ, ਵੀ ਕੰਮ 'ਤੇ ਨਹੀਂ ਜਾਣਾ। ਤੇ ਹੁਣ ਅੱਜ ਸਾਨੂੰ ਉਠਾਲਣ ਵਾਲਾ ਕੋਈ ਨਹੀਂ ਹੈ, ਆਪਣੇ ਆਪ ਨੂੰ ਉੱਠਣਾ ਪੈਂਦਾ ਤੇ ਘਰੋਂ ਬਾਹਰ ਨਿਕਲਣਾ ਪੈਂਦਾ ਕੰਮ ਕਰਨ ਵਾਸਤੇ।
ਬੜੀ ਹਿੰਮਤ ਦਿੱਤੀ ਵਾਹਿਗੁਰੂ ਨੂੰ ਤੁਹਾਨੂੰ। ਇਹ ਕੰਮ ਜਦੋਂ ਤੁਸੀਂ ਡਿਲੀਵਰੀ ਬॉय ਦਾ ਕਰਦੇ ਹੋ, ਇਹਦੇ ਵਿੱਚ ਕੀ ਅੜਚਨ ਆਉਂਦੀ ਹੈ ਫਿਰ?
ਇਹਦੇ 'ਚ ਤਾਂ ਜੀ ਕੁਛ ਨਹੀਂ, ਇੰਨਾ ਤਾਂ ਕੁਛ ਨਹੀਂ ਆਉਂਦਾ ਜੀ। ਤੇ ਜਿੱਦਾਂ ਡਿਲੀਵਰੀ ਕਰਨ ਵਾਸਤੇ ਜਾਂਦਾ ਜੀ ਦਿਨੇ ਦਿਨੇ ਤਾਂ ਚਲੋ ਆਪਾਂ ਦੇ ਦਿੰਦੇ ਹਾਂ ਔਡਰ, ਉਹਨਾਂ ਨੂੰ ਫੋਨ ਕਰਕੇ ਕਹਿ ਦਿੰਦੇ ਹਾਂ ਜੀ ਕਿ ਸਰ ਔਡਰ ਆਇਆ ਤੁਹਾਡਾ ਜੀ, ਤੇ ਮਾੜਾ ਨੀਚੇ ਆ ਕੇ ਔਡਰ ਲੈ ਜਿਓ। ਕਈ ਵਾਰੀ ਇੱਦਾਂ ਮੈਨੂੰ ਲੱਗਦਾ ਦੋ ਕੁ ਤਿੰਨ ਵਾਰੀ ਹੋਇਆ 3-4 ਮਹੀਨੇ 'ਚ। ਉਹ ਜਿਹੜੇ ਰਾਤ ਨੂੰ ਖਾਧੀ ਪੀਤੀ ਵਾਲੇ ਹੁੰਦੇ ਆ ਨਾ ਜੀ, ਉਹ ਥੋੜ੍ਹਾ ਜਿਹਾ ਖਰਾਬੀ ਕਰ ਜਾਂਦੇ ਆ। ਊਂ ਤਾਂ ਬਾਕੀ ਠੀਕ ਆ ਜੀ। ਥੋੜ੍ਹਾ ਜਿਹਾ ਬਸ ਆਹ ਸਕੂਟਰੀ ਸਾਥ ਨਹੀਂ ਦੇ ਰਹੀ, ਤੇ ਬਾਕੀ ਜੇ ਇਹ ਸਾਥ ਦੇ ਦੂਗੀ ਫਿਰ ਤਾਂ ਵਧੀਆ ਜੀ।
ਹਾਂਜੀ।
ਕਿਸ ਤਰ੍ਹਾਂ ਦੀ ਬਦਤਮੀਜ਼ੀ ਜਿਹੜੀ ਹੈਗੀ ਆ ਉਹ ਕਰਦੇ ਨੇ, ਤੁਹਾਨੂੰ ਕਹਿੰਦੇ ਨੇ ਕਿ ਉੱਪਰ ਆ ਕੇ ਪਕੜਾ ਕੇ ਜਾ?
ਹਾਂਜੀ, ਐਂ ਕਹਿੰਦੇ ਵੀ ਲਿਫਟ ਲੱਗੀ ਹੋਈ ਆ, ਵੀ ਤੂੰ ਆ ਜਾ, ਦੇ ਜਾ ਮੈਨੂੰ। ਤੇ ਮੈਂ ਕਹਿੰਦਾ ਹੁੰਦਾ ਵੀ ਸਰ, ਮੇਰੇ ਨਾ ਪੈਰ ਨਹੀਂ ਹੈਗੇ, ਵੀ ਤੁਸੀਂ ਪਲੀਜ਼ ਆ ਜਾਓ, ਰਿਕੁਐਸਟ ਆ। ਤੇ ਕਹਿੰਦੇ ਮੇਰੇ ਲਿਫਟ ਲੱਗੀ ਹੋਈ ਆ। ਤੇ ਫਿਰ ਜਦੋਂ ਉਹ ਆਉਂਦੇ ਆ, ਜਦੋਂ ਮੈਨੂੰ ਵੇਖਦੇ ਆ, ਫਿਰ ਕਹਿੰਦੇ ਵੀਰੇ ਸੌਰੀ ਵੀ ਗਲਤੀ ਹੋ ਗਈ, ਮੈਨੂੰ ਪਤਾ ਨਹੀਂ ਸੀ ਵੀ ਤੂੰ ਇੱਦਾਂ ਵਾ। ਤੇ ਫਿਰ ਆ ਕੇ ਲੈ ਜਾਂਦੇ ਆ ਜੀ। ਤੇ ਕਈ ਐਂ ਕਹਿੰਦੇ ਹੁੰਦੇ ਵੀ ਤੂੰ ਜੇ ਤੇਰੇ ਤੋਂ ਨਹੀਂ ਹੁੰਦਾ ਫਿਰ ਤੂੰ ਕੰਮ ਨਾ ਕਰ, ਕਾਹਤੇ ਕੰਮ ਕਰ ਰਿਹਾ। ਤੇ ਫਿਰ ਉਹ ਵੀ ਜਦੋਂ ਆਉਂਦੇ ਆ, ਫਿਰ ਦੇਖਦੇ ਆ, ਫਿਰ ਕਹਿੰਦੇ ਵੀਰੇ ਸੌਰੀ, ਗਲਤੀ ਹੋ ਗਈ।
80,000 ਦਾ ਕਰਜ਼ਾ ਜਿਹੜਾ ਹੈਗਾ ਤੁਸੀਂ ਲਾਣਾ ਹੈ?
ਲਾਉਣਾ ਹੀ। ਉਹ 80,000 ਮੈਨੂੰ ਨਾ ਹੀ ਲੱਖ ਦੇ ਬਰਾਬਰ ਲੱਗ ਰਿਹਾ ਕਿ ਵੀ ਮੈਂ ਪਤਾ ਨਹੀਂ ਵੀ ਕਦੋਂ ਚੁਕਾਊਂਗਾ। ਮੈਂ ਕਹਿ ਤਾਂ ਆਇਆ ਸੀਗਾ ਜੀ ਮੈਂ ਕਿ ਵੀ ਮੈਂ ਕਰੂੰਗਾ, ਪਰ ਐਂ ਅੰਦਰੋਂ ਹੌਸਲਾ ਜਿਹਾ ਵੀ ਹੈਗਾ ਕਿ ਵੀ ਮੈਂ ਮੋੜ ਦੂੰਗਾ ਕੰਮ ਕਰਕੇ। ਤੇ ਬਸ ਸਕੂਟਰੀ ਸਾਥ ਦੇ ਦੇ, ਮਤਲਬ ਮੈਂ ਕਹਿੰਦਾ ਜੀ, ਸਾਲ ਦੇ ਵਿੱਚ ਵਿੱਚ ਹੀ ਨਿਬੇੜ ਦੂੰਗਾ ਕਿ ਆਹ ਚੱਕੋ। ਤੇ ਉਹਨਾਂ ਨੂੰ ਦੋ ਕੁ ਤਿੰਨ ਹੋਰ ਵੀ ਗੱਲਾਂ ਕਹਿ ਕੇ ਆਉਣੀਆਂ ਨੇ ਜੋ ਮੇਰੇ ਦਿਮਾਗ ਦੇ ਵਿੱਚ ਆ। ਤੇ ਉਹਨਾਂ ਨੂੰ ਜਾਊਂਗਾ ਮੈਂ, ਨਾਲੇ ਸਪੈਸ਼ਲ ਜਾਊਂਗਾ, ਤੇ ਉਹ ਵੀ ਦੇਖਣਗੇ ਕਿ ਵੀ ਹਾਂ ਵੀ ਜਿਹਨੂੰ ਅਸੀਂ ਬੋਝ ਸਮਝਦੇ ਸੀ, ਅੱਜ ਬੰਦਾ ਉਹ ਕੰਮ ਕਰਕੇ ਵੀ ਇੱਦਾਂ ਕਰਕੇ ਵੀ ਸਾਨੂੰ ਮੋੜਨ ਆਇਆ। ਉਹਨਾਂ ਨੂੰ ਵੀ ਥੋੜ੍ਹਾ ਬੇਇੱਜ਼ਤੀ ਫੀਲ ਕਰਾਉਣਾ ਮੈਂ ਜੀ। ਅੱਜ ਉਹਨਾਂ ਕਰਕੇ ਮੈਂ ਘਰ ਤੋਂ ਅਲੱਗ ਆ ਤੇ ਕਦੇ ਸੋਚਿਆ ਨਹੀਂ ਸੀਗਾ ਜੀ।
ਪਰੰਤੂ ਇਸ ਵਕਤ ਨੇ ਤੁਹਾਨੂੰ ਹਿੰਮਤ ਵੀ ਦਿੱਤੀ, ਇੱਕ ਐਗਜ਼ਾਮਪਲ ਵੀ ਬਣਾਇਆ, ਤੁਹਾਨੂੰ ਲੋਕਾਂ ਲਈ ਪ੍ਰੇਰਣਾ ਬਣਾਇਆ।
ਹਾਂਜੀ ਹਾਂਜੀ।
ਜਦੋਂ ਤੁਸੀਂ ਆਏ ਸੀ ਗੁਰਦੁਆਰਾ ਸਾਹਿਬ ਦੇ ਵਿੱਚ, ਤੁਸੀਂ ਇੱਕ ਆਟੋ ਫੜਿਆ ਸੀ, ਉਸ ਆਟੋ ਵਾਲੇ ਨੇ ਵੀ ਤੁਹਾਨੂੰ ਭੀਖ ਮੰਗਣ ਦੀ ਸਲਾਹ ਦਿੱਤੀ ਸੀ, ਉਹ ਕੀ ਸੀ?
ਹਾਂਜੀ। ਹਾਂਜੀ, ਮੈਂ ਸੱਤ ਫੇਸ ਉਤਰਿਆ ਸੀਗਾ ਜੀ। ਸੱਤ ਫੇਸ ਫਿਰ ਮੈਂ ਆਟੋ ਫੜ ਰਿਹਾ ਸੀਗਾ ਜੀ, ਤੇ ਉੱਥੇ ਆਟੋ ਸਾਰੇ ਖੜ੍ਹੇ ਸੀਗੇ ਜੀ। ਤੇ ਮੈਂ ਉਹ ਇੱਕ ਐਂ ਹੱਥ ਤੁਰਦੇ ਰੋਡ ਕ੍ਰੋਸ ਕਰਕੇ ਜਦੋਂ ਮੈਂ ਆਟੋ ਫੜਨ ਵਾਸਤੇ ਗਿਆ ਜੀ, ਤੇ ਉਹ ਕਹਿੰਦੇ ਵੀ ਮੈਂ ਫ੍ਰੀ ਨਹੀਂ ਜਾਣਾ, ਜੇ ਤੇਰੇ ਕੋਲ ਪੈਸੇ ਹੈਗੇ ਤਾਂ ਬਹਿ ਜਾ, ਨਹੀਂ ਵੀ ਗਾਹਾਂ ਜਾਇਆ। ਤੇ ਮੈਂ ਫਿਰ ਉਹਨਾਂ ਨੂੰ ਕਿਹਾ, ਮੈਂ ਕਿਹਾ ਬਾਬਾ ਜੀ ਤੁਹਾਨੂੰ ਐਂ ਲੱਗਦਾ ਵੀ ਮੈਂ ਮੰਗਣ ਵਾਲਾ ਵਾਂ? ਮੈਂ ਕਿਹਾ ਤੁਸੀਂ ਮੈਨੂੰ ਕਹੋ ਤਾਂ ਸਹੀ ਕਿ ਵੀ ਹਾਂ ਵੀ ਜੇ ਤੇਰੇ ਕੋਲ ਪੈਸੇ ਆ ਪੁੱਤ ਬਹਿ ਜਾ, ਨਹੀਂ ਕੋਈ ਨਹੀਂ ਚੱਲ ਜਾ। ਇੱਕ ਹੋਰ ਹੀ ਟਿਊਨ ਉਹਨਾਂ ਦੀ ਚੇਂਜ ਸੀ, ਜਿੱਦਾਂ ਮੰਗਣ ਵਾਲੇ ਫਿਰਦੇ ਆ ਉਹਨਾਂ ਨਾਲ ਜੋ ਜੋ ਵਿਵਹਾਰ ਕਰਦੇ ਆ, ਉਹੀ ਉਹਨਾਂ ਨੇ ਮੇਰੇ ਨਾਲ ਕੀਤੀ ਸੀ। ਪਰ ਫਿਰ ਮੈਂ ਉਹਨਾਂ ਨੂੰ ਪਿਆਰ ਨਾਲ ਕਿਹਾ, ਮੈਂ ਬਾਬਾ ਜੀ ਮੇਰੇ ਕੋਲ ਪੈਸੇ ਆ, ਮੈਂ ਮੰਗਣ ਵਾਲਾ ਨਹੀਂ, ਤੁਸੀਂ ਮੈਨੂੰ ਲੈ ਕੇ ਚੱਲੋ ਗੁਰਦੁਆਰਾ ਸਿੰਘ ਸ਼ਹੀਦਾਂ, ਉੱਥੇ ਤੁਸੀਂ ਮੈਨੂੰ ਲਾ ਦਿਓ ਤੇ ਜਿੰਨੇ ਪੈਸੇ ਬਣਦੇ ਹੋ ਮੈਂ ਤੁਹਾਨੂੰ ਦੇ ਦੂੰਗਾ ਜੀ। ਤੇ ਫਿਰ ਕਹਿੰਦੇ ਵੀ ਤੂੰ ਬਹਿ ਜਾ। ਜਦੋਂ ਮੈਂ ਉੱਧਰੋਂ ਆਇਆ ਸੀਗਾ ਜੀ, ਉਹਨਾਂ ਨੇ ਗੇਟ 'ਤੇ ਰੋਕਿਆ ਸੀਗਾ ਜੀ 2 ਮਿੰਟ। ਉਹ ਕਹਿੰਦੇ ਵੀ ਤੂੰ ਇੱਥੇ ਨਾ ਬਹਿ ਜਾ ਕਰ, ਉੱਥੇ ਇੱਕ ਹੋਰ ਬਾਈ ਬੈਠੇ ਹੁੰਦੇ ਆ ਮੰਗਣ ਵਾਲੇ ਜੀ, ਤੇ ਹੈਂਡੀਕੈਪ ਨੇ ਉਹ ਵੀ ਜੀ। ਤੇ ਮੈਨੂੰ ਕਹਿੰਦੇ ਉਹ ਦੇਖ ਲੈ, ਕਹਿੰਦਾ ਵੀ ਬੈਠਾ ਨਾ ਵੀ 6-6 ਹਜ਼ਾਰ, 3-3 ਹਜ਼ਾਰ, 6-6 ਹਜ਼ਾਰ ਰੁਪਈਆ ਇੱਕ ਦਿਨ ਦਾ ਬਣਾ ਕੇ ਲੈ ਕੇ ਜਾਂਦਾ, ਵੀ ਤੂੰ ਵੀ ਬਹਿ ਜਾ ਕਰੀ ਇੱਥੇ, ਤੈਨੂੰ ਤਾਂ ਸੰਗਤ ਊਂ ਹੀ ਦੇ ਜਾਇਆ ਕਰੂਗੀ, ਤੈਨੂੰ ਤਾਂ ਥੋੜ੍ਹਾ ਜਿਹਾ ਵੱਧ ਦੇ ਕੇ ਜਾਇਆ ਕਰੂਗੀ, ਵੀ ਤੂੰ ਇੱਦਾਂ ਹੈ ਨਾ ਵੀ ਬਹਿ ਜਾ ਕਰੀ।
ਤੇ ਫਿਰ ਮੈਂ ਉਹਨਾਂ ਨੂੰ ਕਿਹਾ ਸੀ, ਮੈਂ ਕਿਹਾ ਬਾਬਾ ਜੀ ਇੱਦਾਂ ਨਾ ਕਿਸੇ ਨੂੰ ਕਿਹਾ ਕਰੋ ਹਨਾ, ਕੀ ਪਤਾ ਅਗਲੇ ਦੀ ਕੀ ਮਜਬੂਰੀ ਹੈ, ਕਿਉਂ ਬੈਠਾ ਅਗਲਾ ਕਿਉਂ ਨਹੀਂ, ਹਨਾ ਜੀ, ਕਿਸੇ ਨੂੰ ਐ ਨਾ ਕਿਹਾ ਕਰੋ। ਫਿਰ ਉਹਨਾਂ ਨੂੰ ਮੈਂ 10 ਰੁਪਏ ਜ਼ਿਆਦਾ ਹੀ ਦੇ ਰਿਹਾ ਸੀ। ਉਹ ਕਹਿੰਦੇ ਵੀ ਮੈਂ ਜ਼ਿਆਦਾ ਲੈਣਾ ਨਹੀਂ ਹੈਗਾ। ਮੈਂ ਕਿਹਾ ਬਾਬਾ ਜੀ ਜ਼ਿਆਦਾ ਤਾਂ ਕਰਕੇ ਦੇ ਰਿਹਾ ਕਿਉਂਕਿ ਆਹ ਜਿਹੜੇ ਮੈਂ ਜ਼ਿਆਦਾ ਦੇ ਰਿਹਾ ਨਾ, ਇਹ ਤੁਹਾਨੂੰ ਫੀਲ ਕਰਾਊਗਾ ਕਿ ਮੈਂ ਕਿਸੇ ਨੂੰ ਮੈਂ ਨਾ ਆਹ ਗੱਲ ਕਹੀ ਸੀ। ਮੈਂ ਕਿਹਾ ਕਿਸੇ ਨੂੰ ਮੰਗਣ ਦੀ ਸਲਾਹ ਨਾ ਦਿਓ, ਕੰਮ ਕਰਨ ਦੀ ਸਲਾਹ ਦਿਓ ਕਿ ਬਈ ਤੂੰ ਆਹ ਕੰਮ ਕਰ, ਤੇਰੇ ਲਈ ਚੰਗਾ। ਪਰ ਤੁਸੀਂ ਆ, ਮੈਂ ਕਿਹਾ ਮੈਨੂੰ ਵੀ ਅੱਜ ਮੋਟੀਵੇਟ ਕਰਤਾ ਕਿ ਵੀ ਮੈਂ ਕੁਛ ਸੋਚ ਗਿਆ ਸੀ ਤੇ ਤੁਸੀਂ ਮੈਨੂੰ ਐਂ ਕਹਿਤਾ ਵੀ ਮੈਨੂੰ ਵੀ ਅੰਦਰੋਂ ਹੋਰ ਤਰ੍ਹਾਂ ਫੀਲ ਹੋ ਰਿਹਾ ਕਿ ਵੀ ਇੱਦਾਂ ਨਹੀਂ ਕਰਨਾ ਚਾਹੀਦਾ ਕਿਸੇ ਨੇ।
ਯਾਨੀ ਜਿੰਨੀਆਂ ਮੁਸ਼ਕਲਾਂ ਤੁਹਾਡੀ ਰਾਹ ਦੇ ਵਿੱਚ ਆਈਆਂ, ਤੁਸੀਂ ਕਿਤੇ ਨਾ ਕਿਤੇ ਹਿੰਮਤ ਪ੍ਰਾਪਤ ਕੀਤੀ ਉਹਨਾਂ ਤੋਂ।
ਹਾਂਜੀ, ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ ਜੀ। ਹੁਣ ਵੀ ਹੈਗੇ ਕਈ ਇੱਦਾਂ ਦੇ ਜਿਹੜੇ ਫੋਨ ਕਰਕੇ ਹੋਰ ਵੀ ਡੀਮੋਟੀਵੇਟ ਕਰਦੇ, ਪਰ ਫਿਰ ਵੀ ਮੈਨੂੰ ਜਾਣੀ ਕਿ ਨਾ ਐ ਨਾ ਜੀ, ਰੱਬ 'ਤੇ ਹੈ ਨਾ ਪੂਰਾ ਯਕੀਨ ਆ ਜੀ। ਜੇ ਅੱਜ ਮੈਂ ਇੱਥੇ ਆ ਤਾਂ ਉਹਦੇ 'ਚ ਵੀ ਬਾਬਾ ਜੀ ਦਾ ਹੱਥ ਆ, ਜੇ ਕੱਲ੍ਹ ਮੈਂ ਕਿਤੇ ਹੋਰ ਬੈਠਾ ਹੋਊਂਗਾ ਉਹਦੇ 'ਚ ਵੀ ਬਾਬਾ ਜੀ ਦਾ ਹੱਥ ਹੋਊਗਾ। ਮੈਂ ਰੱਬ ਨੂੰ ਮੰਨਦਾ ਹਾਂ ਤੇ ਮੈਂ ਹੀ ਸਾਰਿਆਂ ਨੂੰ ਹੀ ਅਪੀਲ ਕਰਨਾ ਚਾਹੁੰਦਾ ਕਿ ਵੀ ਜਿਹੜੇ ਹੈਂਡੀਕੈਪ ਮੇਰੇ ਵਰਗੇ ਨੇ ਭੈਣ ਭਰਾ, ਵੀ ਜੇ ਤੁਹਾਡੇ ਨਾਲ ਕੋਈ ਨਹੀਂ ਖੜਾ ਤਾਂ ਤੁਸੀਂ ਰੱਬ ਨੂੰ ਪਲੀਜ਼ ਮੰਨੋ, ਰੱਬ ਦੇ ਨਾਲ ਜੁੜ ਕੇ ਰਹੋ। ਤੁਸੀਂ ਕਦੇ ਸੋਚੇ ਵੀ ਨਹੀਂ ਹੋਵੋਗੇ ਕਿ ਵੀ ਮੈਨੂੰ ਇਹ ਚੀਜ਼ ਮਿਲਣ ਵਾਲਾ ਤੁਹਾਨੂੰ ਉਹ ਵੀ ਮਿਲੂਗਾ, ਇਹ ਗਰੰਟੀ ਨਾਲ ਅੱਜ ਮੈਂ ਕਹਿੰਦਾ ਜੀ।
ਮਨਦੀਪ, ਬਹੁਤ ਸਾਰੇ ਲੋਕ ਇਦਾਂ ਦੇ ਹੁੰਦੇ ਨੇ ਜਿਹੜੇ ਲੋਕਾਂ ਦੀ ਮਦਦ ਕਰਨ ਵਾਸਤੇ ਅੱਗੇ ਆਉਂਦੇ ਨੇ ਸੋਸ਼ਲ ਜ਼ਿੰਦਗੀ ਦੇ ਵਿੱਚ ਤੁਸੀਂ ਵੇਖਿਆ ਹੋਣਾ, ਤੇ ਜਿੱਥੇ ਤੁਸੀਂ ਰਹਿੰਦੇ ਹੋ ਇੱਥੇ ਬਹੁਤ ਸਾਰੇ ਹੋਰ ਵੀ ਲੋਕ ਇਸ ਤਰ੍ਹਾਂ ਦੇ ਆਉਂਦੇ ਨੇ ਜਿਹੜੇ ਬੜੇ ਦਾਨੀ ਹੁੰਦੇ ਨੇ। ਕਦੇ ਕੋਈ ਆਇਆ ਮਦਦ ਵਾਸਤੇ?
ਹਾਂਜੀ, ਜਦੋਂ ਹੁਣ ਵੀਡੀਓ ਬਣੀ ਸੀ ਨਹੀਂ, ਉਹ ਵੀਡੀਓ ਵੇਖ ਕੇ ਇੱਕ ਬਾਈ ਜੀ ਨੇ ਨਾ ਹੀ ਬੁਲਾਇਆ ਸੀਗਾ ਮੈਨੂੰ ਖੱਡੜ। ਉਹ ਬਾਈ ਜੀ ਕਹਿੰਦੇ ਵੀ ਮੈਂ ਨਾ ਤੇਰਾ ਜੋ ਕੰਮ ਕਰਾਉਣ ਵਾਲਾ ਹੋਊਗਾ ਉਹ ਕਰਵਾ ਦੂੰਗਾ ਜੀ। ਫਿਰ ਮੈਂ ਗਿਆ ਸੀਗਾ, ਇਹਦੇ ਟਾਇਰ ਵੀ ਪਾਉਣ ਵਾਲੇ ਸੀਗੇ, ਫਿਰ ਇੱਕ ਅੱਗੇ ਵਾਲਾ ਤੇ ਇੱਕ ਪਿੱਛੇ ਵਾਲਾ ਬਾਈ ਜੀ ਨੇ ਟਾਇਰ ਪਵਾਏ ਸੀਗੇ।
ਕੀ ਕਹੋਗੇ ਉਹਨਾਂ ਲੋਕਾਂ ਨੂੰ ਜਿਹੜੇ ਛੋਟੀ ਜੀ ਗੱਲ ਪਿੱਛੇ ਜ਼ਿੰਦਗੀ ਤੋਂ ਹਾਰ ਜਾਂਦੇ ਨੇ, ਜ਼ਿੰਦਗੀ ਨੂੰ ਨਫ਼ਰਤ ਕਰਨ ਲੱਗ ਜਾਂਦੇ ਨੇ? ਕੀ ਕਹੋਗੇ ਉਹਨਾਂ ਲੋਕਾਂ ਨੂੰ?
ਉਹਨਾਂ ਨਾਲ ਹੀ ਇੱਕੋ ਗੱਲ ਕਵਾਂ, ਜੇ ਕੋਈ ਕਿਸੇ ਨੂੰ ਐਂ ਲੱਗਦਾ ਕਿ ਵੀ ਹੁਣ ਕੁਝ ਨਹੀਂ ਰਿਹਾ ਹਨਾ, ਵੀ ਮੇਰੀ ਲਾਈਫ 'ਚ ਇੱਦਾਂ ਚੱਲ ਰਿਹਾ ਜਾਂ ਉੱਦਾਂ ਚੱਲ ਰਿਹਾ, ਜੋ ਵੀ ਚੱਲ ਰਿਹਾ, ਮੈਂ ਤਾਂ ਇੱਕੋ ਗੱਲ ਕਹੂੰਗਾ, ਤੁਸੀਂ ਨਾ ਬਸ ਰੱਬ ਦੇ ਨਾਲ ਜੁੜ ਕੇ ਰਹੋ ਤੇ ਤੁਹਾਨੂੰ ਆਪਣੇ ਆਪ ਹੀ ਪਤਾ ਲੱਗਣ ਲੱਗ ਜੂਗਾ ਵੀ ਤੁਹਾਡੀ ਲਾਈਫ 'ਚ ਕੀ ਆ ਤੇ ਕੀ ਨਹੀਂ। ਤੁਹਾਡੇ ਲਈ ਜੋ ਵੀ ਹੋਊਗਾ ਰੱਬ ਚੰਗਾ ਕਰੂਗਾ ਤੇ ਤੁਸੀਂ ਬਸ ਰੱਬ ਦੇ ਨਾਲ ਜੁੜ ਕੇ ਰਹੋ।
ਤਾਂ ਇਹ ਸਨ ਸਾਡੇ ਨਾਲ ਮਨਦੀਪ ਸਿੰਘ, ਜਿਨ੍ਹਾਂ ਦੀ ਕਹਾਣੀ ਤੁਸੀਂ ਸੁਣੀ, ਜਿਨ੍ਹਾਂ ਦੀ ਹੱਡ ਬੀਤੀ ਤੁਸੀਂ ਸੁਣੀ ਤੇ ਜਿਨ੍ਹਾਂ ਦੀ ਜ਼ਿੰਦਗੀ ਵਿੱਚ ਆ ਰਹੀਆਂ ਚੁਣੌਤੀਆਂ ਦੇ ਨਾਲ ਤੁਸੀਂ ਜਾਣੂ ਹੋਏ। ਫਿਲਹਾਲ ਇਹਨਾਂ ਤੋਂ ਉਹਨਾਂ ਲੋਕਾਂ ਨੂੰ ਜ਼ਰੂਰ ਪ੍ਰੇਰਨਾ ਲੈਣੀ ਚਾਹੀਦੀ ਹੈ ਜਿਹੜੇ ਲੋਕ ਛੋਟੇ ਜਿਹੇ ਦੁੱਖ ਕਾਰਨ ਵੱਡੇ ਵੱਡੇ ਸ਼ਿਕਵੇ ਪਰਮਾਤਮਾ ਨੂੰ ਜਾਂ ਫਿਰ ਆਪਣੀ ਜ਼ਿੰਦਗੀ ਜਾਂ ਆਪਣੀ ਕਿਸਮਤ ਨੂੰ ਕਰ ਬੈਠਦੇ ਨੇ। ਕੈਮਰਾਮੈਨ ਅਮਿਤ ਦੇ ਨਾਲ ਕੁਲਵੀਰ ਦੀਵਾਨ, ਇੰਡੀਆ ਨਿਊਜ਼, ਮੋਹਾਲੀ।